ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿਵੇਂ ਆਪਾਂ ਬ੍ਰੇਕਆਊਟ ਨੂੰ ਟ੍ਰੇਡ ਕਰਾਂਗੇ। ਤੀਸਰਾ ਤਰੀਕਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਦੋ ਤਰੀਕੇ ਆਲਰੇਡੀ ਦੱਸ ਚੁੱਕੇ ਹਾਂ, ਬ੍ਰੇਕਆਊਟ ਦਾ ਮਤਲਬ ਵੀ ਦੱਸ ਚੁੱਕੇ ਹਾਂ, ਉਹਦੇ ਲਈ ਪਿਛਲੀਆਂ ਵੀਡੀਓ ਜ਼ਰੂਰ ਦੇਖਿਓ। ਜਿਨ੍ਹਾਂ ਨੇ ਨਹੀਂ ਦੇਖਿਆ, ਜੋ ਸਿੱਧਾ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਰਹੇਗੀ ਤਾਂ ਜੋ ਤੁਹਾਨੂੰ ਸਮਝ ਆ ਸਕੇ। ਉਸ ਤੋਂ ਇਲਾਵਾ ਕਿ ਬ੍ਰੇਕਆਊਟ ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਇੰਟਰਾਡੇ ਦੇ ਵਿੱਚ ਆਪਾਂ ਟ੍ਰੇਡ ਕਰਦੇ ਹਾਂ, ਕੋਈ ਰੇਂਜ ਬਣ ਸਕਦੀ ਹੈ 5 ਮਿੰਟ ਦੇ ਟਾਈਮ ਫਰੇਮ 'ਤੇ ਜਾਂ 15 ਮਿੰਟ 'ਤੇ, ਉਹਦਾ ਵੀ ਬ੍ਰੇਕਆਊਟ ਜਾਂ ਬ੍ਰੇਕਡਾਊਨ ਹੋ ਸਕਦਾ ਹੈ, ਠੀਕ ਹੈ। ਦੋਨੋਂ ਹੀ ਚੀਜ਼ਾਂ ਹੋ ਸਕਦੀਆਂ ਹੈ। ਉਸ ਤੋਂ ਇਲਾਵਾ ਡੇ ਹਾਈ ਡੇ ਲੋ ਦਾ ਬ੍ਰੇਕਆਊਟ ਹੋ ਸਕਦਾ ਹੈ, ਮੰਥਲੀ ਹਾਈ ਮੰਥਲੀ ਲੋ ਦਾ, ਵੀਕਲੀ ਹਾਈ ਵੀਕਲੀ ਲੋ ਦਾ, ਜਾਂ ਕਿਸੇ ਸਵਿੰਗ ਹਾਈ ਦਾ ਬ੍ਰੇਕਆਊਟ ਹੋ ਸਕਦਾ ਹੈ, ਜਾਂ ਕਿਸੇ ਸਵਿੰਗ ਲੋ ਦਾ ਬ੍ਰੇਕਡਾਊਨ ਹੋ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਬ੍ਰੇਕਆਊਟ ਜਾਂ ਬ੍ਰੇਕਡਾਊਨ ਦੇ ਕਨਸੈਪਟ ਇੱਕ ਹੀ ਰਹਿੰਦੇ ਆ ਅਤੇ ਇੱਕੇ ਤਰੀਕੇ ਨਾਲ ਆਪਾਂ ਟ੍ਰੇਡ ਕਰ ਸਕਦੇ ਹਾਂ। ਇੱਕੇ ਤਰੀਕੇ ਨਾਲ ਕਹਿਣ ਦਾ ਮਤਲਬ ਕਿ ਜਿਹੜੇ ਆਪਾਂ ਦੋ ਤੋਂ ਤਿੰਨ ਤਰੀਕੇ ਦੱਸੇ ਆ, ਇਹਨਾਂ ਨਾਲ ਪਰਸਨਲੀ ਮੈਂ ਟ੍ਰੇਡ ਕਰਨੀ ਪਸੰਦ ਕਰਦਾ ਹਾਂ ਅਤੇ ਉਹਦੇ ਵਿੱਚ ਅੱਜ ਇੱਕ ਹੋਰ ਤਰੀਕਾ ਐਡ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਬ੍ਰੇਕਆਊਟ ਅਤੇ ਬ੍ਰੇਕਡਾਊਨ ਦਾ ਕਨਸੈਪਟ। ਅਗਲੀ ਜਿਹੜੀ ਵੀਡੀਓ ਹੋਵੇਗੀ ਉਹਦੇ ਵਿੱਚ ਆਪਾਂ ਫੇਲਡ ਬ੍ਰੇਕਆਊਟ ਅਤੇ ਫੇਲਡ ਬ੍ਰੇਕਡਾਊਨ ਵੱਲ ਤੁਰਾਂਗੇ, ਜਿਹੜਾ ਕਿ ਮੇਰਾ ਫੇਵਰਟ ਕਨਸੈਪਟ ਆ, ਜਿਹਦੇ ਵਿੱਚ ਆਪਾਂ ਨੂੰ ਹਾਈ ਪ੍ਰੋਬੇਬਿਲਿਟੀ ਟ੍ਰੇਡ ਸੈਟਅਪ ਵੀ ਮਿਲਦੇ ਆ ਅਤੇ ਜਦੋਂ ਆਪਾਂ ਰਿਸਕੀ ਟ੍ਰੇਡ ਵੀ ਲੈਂਦੇ ਹਾਂ ਅਤੇ ਉਹਦੇ ਵਿੱਚ ਆਪਾਂ ਨੂੰ ਰਿਸਕ ਰਿਵਾਰਡ ਵਧੀਆ ਵੇਖਣ ਨੂੰ ਮਿਲ ਜਾਂਦਾ ਆ। ਅਤੇ ਅੱਜ ਆਪਾਂ ਬ੍ਰੇਕਆਊਟ ਦੀ ਗੱਲ ਕਰਾਂਗੇ ਅਤੇ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਜੋ ਪਿਛਲੀਆਂ ਵੀਡੀਓ ਦੇ ਵਿੱਚ ਰਹਿ ਗਿਆ ਸੀ ਕਿ ਤੁਹਾਨੂੰ ਛੋਟੀ ਰੇਂਜ ਦਾ ਬ੍ਰੇਕਆਊਟ ਦਾ ਤਰੀਕਾ ਨਹੀਂ ਦੱਸਿਆ ਸੀ, ਜਿਵੇਂ ਕਿ ਤੁਹਾਨੂੰ ਇਹ ਦੱਸ ਚੁੱਕੇ ਹਾਂ ਕਿ ਬ੍ਰੇਕਆਊਟ ਹੋਣ 'ਤੇ, ਦੁਬਾਰਾ ਬ੍ਰੇਕਆਊਟ ਹੋਣ 'ਤੇ ਆਪਾਂ ਟ੍ਰੇਡ ਕਰਾਂਗੇ, ਉਸ ਤੋਂ ਬਾਅਦ ਰੀਟੈਸਟ ਕਿਸ ਕੇਸ ਦੇ ਵਿੱਚ ਕਰਨਾ ਪਵੇਗੀ ਉਹ ਵੀ ਦੱਸ ਚੁੱਕੇ ਹਾਂ। ਅਤੇ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਵੇਖਾਂਗੇ ਕਿ ਆਪਾਂ ਬ੍ਰੇਕਆਊਟ ਹੋਣ ਤੋਂ ਬਾਅਦ ਇਮੀਡੀਏਟ ਉਸੇ ਵੇਲੇ ਹੀ ਕਿਵੇਂ ਟ੍ਰੇਡ ਕਰ ਲੈਣੀ ਹੈ, ਜਿਵੇਂ ਕਿ ਆਪਾਂ ਅੱਜ ਕੀਤੀ ਸੀ ਮਾਰਕੀਟ ਦੇ ਵਿੱਚ, ਠੀਕ ਹੈ। ਵੈਸੇ ਉੱਥੇ ਤਾਂ ਆਪਣੇ ਕੋਲੇ ਟਾਈਮ ਦਾ ਕਨਸੈਪਟ ਸੀ ਨਾਲ, ਤਾਂ ਕਰਕੇ ਬ੍ਰੇਕਆਊਟ ਫੇਲਡ ਹੋਣ ਦੇ ਚਾਂਸ ਘੱਟ ਸੀ, ਪਰ ਜਦੋਂ ਟਾਈਮ ਦਾ ਕਨਸੈਪਟ ਨਾ ਹੋਵੇਗਾ ਉਦੋਂ ਉੱਥੇ ਬ੍ਰੇਕਆਊਟ ਫੇਲਡ ਹੋਣ ਦੇ ਚਾਂਸ ਵੀ ਹੋਣਗੇ ਅਤੇ ਬ੍ਰੇਕਡਾਊਨ ਵੀ, ਠੀਕ ਹੈ। ਬ੍ਰੇਕਆਊਟ ਉੱਤੇ ਨੂੰ ਹੁੰਦਾ, ਬ੍ਰੇਕਡਾਊਨ ਥੱਲੇ ਨੂੰ ਹੁੰਦਾ, ਇਹ ਚੀਜ਼ ਸਮਝ ਲਿਓ। ਬਾਕੀ ਮੈਕਸੀਮਮ ਤੁਸੀਂ ਕਿਸੇ ਦੀ ਵੀ ਵੀਡੀਓ ਵੇਖੀ ਹੋਵੇਗੀ ਤੇ ਲੋਕ ਦੋਨਾਂ ਸਾਈਡ ਨੂੰ ਬ੍ਰੇਕਆਊਟ ਹੀ ਕਹਿੰਦੇ ਆ, ਤਾਂ ਕਰਕੇ ਕਨਫਿਊਜ਼ ਨਾ ਹੋਇਆ ਕਰੋ। ਬ੍ਰੇਕਡਾਊਨ ਦਾ ਮਤਲਬ ਆਪਾਂ ਬ੍ਰੇਕਡਾਊਨ ਤਾਂ ਕਰਕੇ ਕਹਿ ਦਿੰਦੇ ਹਾਂ ਕਿ ਉਹ ਥੱਲੇ ਨੂੰ ਹੋਣ ਵਾਲੀ ਚੀਜ਼ ਤੇ ਉੱਤੇ ਨੂੰ, ਜਿਹਦੇ ਨਾਲ ਕਿ ਕਨਫਿਊਜ਼ ਨਾ ਹੋਵੇ। ਕੱਲ੍ਹ ਨੂੰ ਕੋਈ ਬੰਦਾ ਕਿਸੇ ਲਈ ਵੀਡੀਓ ਬਣਾ ਰਿਹਾ ਤੇ ਉਹ ਕਹਿ ਰਿਹਾ ਕਿ ਕੱਲ੍ਹ ਨੂੰ ਬ੍ਰੇਕਆਊਟ ਹੋ ਸਕਦਾ ਹੈ, ਤਾਂ ਉਹਦੇ ਵਿੱਚ ਫਿਰ ਉਸਨੂੰ ਦੱਸਣਾ ਪਵੇਗਾ ਉੱਤੇ ਨੂੰ ਜਾਂ ਥੱਲੇ ਨੂੰ। ਪਰ ਬ੍ਰੇਕਡਾਊਨ ਨਾਲ ਉਸ ਤਰ੍ਹਾਂ ਹੀ ਪਤਾ ਚੱਲ ਜਾਂਦਾ ਕਿ ਡਾਊਨ ਸਾਈਡ ਨੂੰ ਚੀਜ਼ ਹੋਵੇਗੀ ਤੇ ਬ੍ਰੇਕਆਊਟ ਉੱਤੇ ਨੂੰ ਹੋਵੇਗਾ, ਠੀਕ ਹੈ। ਤੇ ਇਹ ਚੀਜ਼ ਨੂੰ ਧਿਆਨ ਦਿਓ। ਤੇ ਹੁਣ ਆਪਾਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਬ੍ਰੇਕਆਊਟ 'ਤੇ ਹੁਣ ਆਪਾਂ ਦੇਖਾਂਗੇ, ਚੱਲਾਂਗੇ ਆਪਾਂ 15 ਮਿੰਟ ਦੇ ਟਾਈਮ ਫਰੇਮ 'ਤੇ, ਤੇ 5 ਮਿੰਟ 1 ਮਿੰਟ ਕੋਈ ਵੀ ਟਾਈਮ ਫਰੇਮ 'ਤੇ ਤੁਸੀਂ ਇਹ ਚੀਜ਼ਾਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਹੁਣ ਜਿਹੜਾ ਆਪਣਾ ਬ੍ਰੇਕਆਊਟ ਹੁੰਦਾ ਆ ਉਹ ਇੱਕ ਤਾਂ ਜਿਵੇਂ ਕਿ ਅੱਜ ਆਪਣਾ ਹੋਇਆ ਇਹ ਹੁੰਦਾ, ਠੀਕ ਹੈ। ਇਹਦੇ ਵਿੱਚ ਆਪਾਂ ਕੀ ਕਰਦੇ ਹਾਂ, ਦੋ ਤਰੀਕੇ ਨਾਲ ਮੈਂ ਇਹਦੇ ਵਿੱਚ ਵੀ ਦੋ ਤਰੀਕੇ ਨਾਲ ਮੈਂ ਟ੍ਰੇਡ ਕਰਨੀ ਪਸੰਦ ਕਰਦਾ ਹਾਂ, ਠੀਕ ਹੈ। ਬ੍ਰੇਕਆਊਟ ਜਦੋਂ ਉੱਤੇ ਕੈਂਡਲ ਕਲੋਜ਼ ਹੋ ਗਿਆ, ਜਿਸ ਤਰ੍ਹਾਂ ਆਪਾਂ ਪਿਛਲੀਆਂ ਮਤਲਬ ਵੀਡੀਓ ਦੇ ਵਿੱਚ ਜਿਹੜੀ ਕਾਫੀ ਭਾਗ ਛੇਵਾਂ ਜਾਂ ਸੱਤਵਾਂ ਸੀ ਉਹਦੇ ਵਿੱਚ ਦੱਸਿਆ ਸੀ ਕਿ ਕੈਂਡਲ ਕਲੋਜ਼ ਹੋਣ 'ਤੇ ਮੈਂ ਨਹੀਂ ਮੰਨਦਾ ਕਿ ਬ੍ਰੇਕਆਊਟ ਹੋ ਗਿਆ ਹੈ। ਹੁਣ ਪਿਛਲੀ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਕਿ ਇਸ ਸਾਈਡ ਵਾਲਾ ਕੈਂਡਲ ਇਸ ਨੂੰ ਟੈਸਟ ਨਾ ਕੀਤਾ ਹੋਵੇ ਅਤੇ ਤੀਸਰਾ ਕੈਂਡਲ ਟੈਸਟ ਨਾ ਕੀਤਾ ਹੋਵੇ, ਅਤੇ ਉਸ ਤੋਂ ਬਾਅਦ ਜਦੋਂ ਰੀਟੈਸਟ ਕਰਨਾ ਹੋਵੇ ਕਿ ਉਦੋਂ ਆਪਾਂ ਟ੍ਰੇਡ ਕਰਾਂਗੇ, ਠੀਕ ਹੈ। ਬਹੁਤ ਵਾਰ ਇਸ ਤਰ੍ਹਾਂ ਮਾਰਕੀਟ ਨਹੀਂ ਆਉਂਦੀ, ਠੀਕ ਹੈ, ਇਹ ਵੀ ਇੱਕ ਸੱਚ ਆ, ਪਰ ਮੇਨ ਤਾਂ ਗੱਲ ਉਹੀ ਹੈ ਕਿ ਟ੍ਰੇਡਿੰਗ ਦੇ ਵਿੱਚ ਪੈਸਾ ਕੌਣ ਕਮਾ ਰਿਹਾ, ਜੋ ਬੰਦਾ ਵੇਟ ਕਰਦਾ ਹੈ, ਠੀਕ ਹੈ। ਕਾਹਲਾ ਪੈਣ ਵਾਲਾ ਬੰਦਾ ਪ੍ਰੋਫਿਟ ਨਹੀਂ ਕਰਦਾ ਕਿਉਂਕਿ ਉਸਨੂੰ ਐਂਟਰੀ ਲੈਣ ਦੀ ਜਲਦੀ ਹੁੰਦੀ ਹੈ। ਅਤੇ ਇੱਥੇ ਆਪਾਂ ਜੇ ਐਂਟਰੀ ਲੈਣੀ ਹੁੰਦੀ, ਜਿਸ ਨੂੰ ਆਪਾਂ ਇੱਕ ਰਿਸਕੀ ਤਰੀਕਿਆਂ ਦੇ ਵਿੱਚ ਰੱਖਦੇ ਹਾਂ ਕਿ ਹੁਣ ਦੇਖੋ ਕਿ ਇਹ ਉਸ ਹਿਸਾਬ ਨਾਲ ਜੇ ਆਪਾਂ ਦੇਖੀਏ ਤਾਂ ਰੀਟੈਸਟ ਹੋਇਆ ਆ, ਠੀਕ ਹੈ। ਇਸ ਕੈਂਡਲ ਦੀ ਜਿਹੜੀ ਵਿਕ ਆ ਇਸ ਨੂੰ ਰੀਟੈਸਟ ਕਰਕੇ ਗਈ ਹੈ। ਜਦੋਂ ਵਿਕ ਰੀਟੈਸਟ ਕਰਨ ਆਵੇਗੀ ਤਾਂ ਹਾਈ ਕ੍ਰੋਸ ਕਰੇਗੀ, ਠੀਕ ਹੈ, ਹਾਈ ਬ੍ਰੇਕ ਮਤਲਬ ਕਲੋਜ਼ ਨਹੀਂ, ਹਾਈ ਨੂੰ ਕ੍ਰੋਸ ਕਰੇਗੀ, ਤਾਂ ਇੱਥੇ ਮੈਂ ਟ੍ਰੇਡ ਲੈਣੀ ਪਸੰਦ ਕਰਦਾ। ਇਸ ਨੂੰ ਆਪਾਂ ਕਹਿੰਦੇ ਹਾਂ ਇਮੀਡੀਏਟ ਟ੍ਰੇਡ ਲੈ ਲਈ, ਠੀਕ ਹੈ। ਇਹਦੇ ਵਿੱਚ ਕੀ ਹੋਇਆ ਕਿ ਆਪਣੇ ਜਿਹੜੇ ਰੂਲ ਸੀ ਉਹ ਵੀ ਕਿਤੇ ਨਾ ਕਿਤੇ ਫੁੱਲਫਿਲ ਹੋ ਰਹੇ ਆ ਕਿ ਇੱਕ ਕੈਂਡਲ ਕਲੋਜ਼ ਹੋਣ ਨਾਲ ਆਪਾਂ ਐਂਟਰੀ ਨਹੀਂ ਲਈ, ਦੂਸਰੇ ਕੈਂਡਲ ਨੇ ਜਦੋਂ ਉਹਦਾ ਹਾਈ ਕ੍ਰੋਸ ਕੀਤਾ ਉਦੋਂ ਐਂਟਰੀ ਲਈ ਆ ਅਤੇ ਨਾਲ ਦੀ ਨਾਲ ਦੂਸਰੇ ਕੈਂਡਲ ਨੇ ਰੀਟੈਸਟ ਵੀ ਕਰ ਲਿਆ ਹੈ, ਠੀਕ ਹੈ। ਹੁਣ ਇਸੇ ਚੀਜ਼ ਨੂੰ ਜੇ ਧਿਆਨ ਨਾਲ ਇੱਥੇ ਮੇਰੀ ਗੱਲ ਸੁਣਿਓ, ਮੈਂ ਤੁਹਾਡੇ ਮਤਲਬ ਕਿ ਬਹੁਤ ਸਾਰੇ ਇਹੋ ਜਿਹੇ ਮਨ ਦੇ ਵਿੱਚ ਸਵਾਲ ਹੁੰਦੇ ਜਿਹੜੇ ਖਤਮ ਹੋ ਜਾਣਗੇ ਅੱਜ, ਠੀਕ ਹੈ। ਅਸਲ 'ਚ ਕੀ ਆ, ਕੋਈ ਵੀ ਕੈਂਡਲ, ਠੀਕ ਹੈ, ਕੋਈ ਵੀ ਕੈਂਡਲ ਰੀਟੈਸਟ ਕਰਦਾ ਹੈ ਤਾਂ ਉਸ ਤੋਂ ਨਿੱਕੇ ਟਾਈਮ ਫਰੇਮ 'ਤੇ ਸਵਿੰਗ ਬਣਦੀ ਹੈ, ਠੀਕ ਹੈ। ਕੈਂਡਲਾਂ ਦੇ ਲੋ ਹੀ ਅਸਲ ਦੇ ਵਿੱਚ ਸਵਿੰਗ ਲੋ ਜਾਂ ਸਵਿੰਗ ਹਾਈ ਬਣ ਜਾਂਦੀ ਹੈ ਉਸ ਤੋਂ ਛੋਟੇ ਟਾਈਮ ਦੇ ਵਿੱਚ, ਠੀਕ ਹੈ। ਇਹ ਚੀਜ਼ ਨੂੰ ਸਮਝਿਓ ਧਿਆਨ ਨਾਲ, ਬਹੁਤ ਹੀ ਮਤਲਬ ਕਿ ਸਿੱਖਣ ਵਾਲੀ ਚੀਜ਼ ਹੈ। ਹੁਣ ਜਿਵੇਂ ਦੇਖੋਗੇ ਆਪਾਂ 5 ਮਿੰਟ 'ਤੇ ਜਾਵਾਂਗੇ ਤਾਂ ਪ੍ਰੋਪਰ ਇਹ ਰੀਟੈਸਟ ਹੋਇਆ ਹੋ ਸਕਦਾ ਹੈ, ਠੀਕ ਹੈ। ਹੁਣ ਚਲੋ 5 ਮਿੰਟ 'ਤੇ ਆਪਾਂ ਜਾਵਾਂਗੇ ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ, ਠੀਕ ਹੈ। ਹੁਣ 5 ਮਿੰਟ 'ਤੇ ਆਪਾਂ ਚੱਲਦੇ ਹਾਂ, 15 ਮਿੰਟ 'ਤੇ ਸੀ, ਠੀਕ ਹੈ। ਇਹ ਦੇਖੋ 5 ਮਿੰਟ 'ਤੇ ਉਹ ਚੀਜ਼ ਹੋਈ ਨਾ ਜਿਹੜੀ ਆਪਾਂ ਦੱਸੀ ਸੀ ਤੁਹਾਨੂੰ ਕਿ ਬ੍ਰੇਕਆਊਟ 'ਤੇ ਟ੍ਰੇਡ ਆਪਾਂ ਕਿਵੇਂ ਕਰਦੇ ਹਾਂ, ਕਿ ਇੱਕ ਵਾਰੀ ਕੈਂਡਲ ਉੱਤੇ ਕਲੋਜ਼ ਹੋ ਜਾਵੇ ਤੇ ਉਸ ਤੋਂ ਬਾਅਦ ਰੈੱਡ ਕੈਂਡਲ ਬਣ ਕੇ ਤੀਸਰਾ ਕੈਂਡਲ ਕ੍ਰੋਸ ਕਰੇ, ਜਾਂ ਫਿਰ ਮਤਲਬ ਕਿ ਇਸ ਤਰ੍ਹਾਂ ਸਵਿੰਗ ਲੋ ਬਣ ਕੇ ਕ੍ਰੋਸ ਕਰੇ, ਕੋਈ ਵੀ ਕੰਡੀਸ਼ਨ ਬਣੇ ਦੋਨੋਂ ਇੱਕ ਹੀ ਆ। ਇੱਥੇ ਮਤਲਬ ਕਿ ਆਪਾਂ ਟ੍ਰੇਡ ਕਰਨੀ ਪਸੰਦ ਕਰਦੇ ਹਾਂ ਜਦੋਂ ਕਿ ਇਸ ਕੈਂਡਲ ਦਾ ਹਾਈ ਕ੍ਰੋਸ ਹੁੰਦਾ ਆ, ਤਾਂ ਜੋ ਆਪਣਾ ਕੀ ਆ ਕਿ ਇੱਕ ਤਾਂ ਆਪਾਂ Stop Loss ਇਸ ਜਗ੍ਹਾ 'ਤੇ ਲਗਾ ਸਕੀਏ, ਠੀਕ ਹੈ। ਉਸ ਦਿਨੇ ਮੈਂ ਜੋ Stop Loss ਰੱਖਿਆ ਸੀ ਥੱਲੇ ਤਾਂ ਰੱਖਿਆ ਸੀ, ਆਪਾਂ ਟਾਈਮ ਸਾਈਕਲ ਦੇ ਹਿਸਾਬ ਨਾਲ ਟ੍ਰੇਡ ਕੀਤੀ ਸੀ, ਠੀਕ ਹੈ। ਇੱਥੇ ਆਪਾਂ Stop Loss ਲਗਾ ਕੇ ਤੇ ਉੱਤੇ ਨੂੰ ਆਪਾਂ ਟਾਰਗੇਟ ਕਰ ਸਕੀਏ, ਠੀਕ ਹੈ, ਜਿਹਦੇ ਨਾਲ ਕਿ ਆਪਣਾ ਰਿਸਕ ਰਿਵਾਰਡ ਵੀ ਵਧੀਆ ਹੋ ਜਾਂਦਾ। ਇਹੋ ਜਿਹੇ ਤੁਹਾਨੂੰ ਬਹੁਤ ਸਾਰੇ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲਣਗੇ, ਪਰ ਤੁਸੀਂ ਧਿਆਨ ਨਾਲ ਵੇਖਣਾ ਜ਼ਰੂਰ ਹੈ। ਹੁਣ ਦੇਖੋ ਕਿ 15 ਮਿੰਟ 'ਤੇ ਕੀ ਹੋਇਆ ਕਿ ਵਿਕ ਟੈਸਟ ਕਰਕੇ ਗਈ, ਪਰ ਇੱਥੇ ਪ੍ਰੋਪਰ ਰੀਟੈਸਟ ਹੋਇਆ, ਠੀਕ ਹੈ। ਤੇ ਇਹ ਆਪਣੀ ਬਣ ਗਈ ਐਂਟਰੀ ਕ੍ਰੋਸ ਹੋਣ 'ਤੇ। ਇਹ ਆਪਣਾ ਰੈੱਡ ਕੈਂਡਲ ਦੇ ਥੱਲੇ ਆਪਾਂ ਛੋਟਾ Stop Loss ਵੀ ਰੱਖ ਸਕਦੇ ਹਾਂ, ਜਾਂ ਫਿਰ ਉਸ ਤੋਂ ਪਿਛਲੇ ਕੈਂਡਲ ਦੇ ਲੋ ਦੇ ਥੱਲੇ Stop Loss ਰੱਖ ਕੇ ਉੱਤੇ ਨੂੰ ਆਪਾਂ ਟਾਰਗੇਟ ਕਰ ਸਕਦੇ ਹਾਂ। ਤੇ ਟਾਰਗੇਟ ਆਪਾਂ ਨੂੰ 1:2 1:3 ਇੱਥੋਂ ਤੱਕ ਵੇਖਣ ਨੂੰ ਮਿਲ ਗਏ। ਉਸ ਤੋਂ ਬਾਅਦ ਜਿਵੇਂ ਤੁਹਾਨੂੰ 26,277 ਤੱਕ ਟਾਰਗੇਟ ਦੱਸਿਆ ਸੀ, ਤਾਂ ਉੱਥੋਂ ਤੱਕ ਥੋੜ੍ਹਾ ਬਹੁਤਾ ਹੋਰ ਵੀ ਵੱਧ ਹੋ ਸਕਦਾ ਸੀ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਕਰਨੀ ਇਸ ਨੂੰ ਆਪਾਂ। ਹੁਣ ਇਹਦੇ ਵਿੱਚ ਦੇਖੋ ਕਿ ਆਪਣੀ ਪਿਛਲੀ ਕੰਡੀਸ਼ਨ ਵੀ ਫੁੱਲਫਿਲ ਹੋ ਗਈ ਨਿੱਕੇ ਟਾਈਮ ਫਰੇਮ ਤੇ, ਠੀਕ ਹੈ। ਜੇ ਮੰਨ ਲਓ ਕਿ ਕੋਈ 15 ਮਿੰਟ ਤੇ ਦੇਖ ਰਿਹਾ ਸੀ ਤਾਂ ਉਹ ਆਪਣਾ ਇਮੀਡੀਏਟ ਬ੍ਰੇਕਆਊਟ ਟ੍ਰੇਡ ਹੋ ਗਈ, ਠੀਕ ਹੈ। 5 ਮਿੰਟ ਤੇ ਵੀ ਉਹ ਚੀਜ਼ ਤੁਸੀਂ ਕਰ ਸਕਦੇ ਜੋ, ਠੀਕ ਹੈ। ਮੰਨ ਲਓ ਕਿ ਜਿਵੇਂ ਇਸ ਰੈਜ਼ਿਸਟੈਂਸ ਦਾ ਬ੍ਰੇਕਆਊਟ ਹੋਇਆ ਤਾਂ ਨੈਕਸਟ ਕੈਂਡਲ ਇਸ ਨੂੰ ਟੱਚ ਕਰਕੇ ਤੇ ਉਦੋਂ ਹੀ ਹਾਈ ਕ੍ਰਾਸ ਕਰੇ ਤਾਂ ਮੈਂ ਟ੍ਰੇਡ ਕਰਨੀ ਪਸੰਦ ਕਰਾਂਗਾ। ਇਹ ਆਪਣਾ ਤੀਸਰਾ ਤਰੀਕਾ ਹੈ, ਠੀਕ ਹੈ। ਜਿਵੇਂ ਮੰਨ ਲਓ ਆਹ ਰੈਜ਼ਿਸਟੈਂਸ ਹੈ, ਇਹਦੇ ਉੱਤੇ ਕੈਂਡਲ ਕਲੋਜ਼ ਹੋ ਗਿਆ ਚਾਹੇ 5 ਮਿੰਟ ਦਾ, ਤੇ ਉਸ ਤੋਂ ਬਾਅਦ ਆ ਨੈਕਸਟ ਕੈਂਡਲ ਇੱਥੇ ਓਪਨ ਹੋਇਆ, ਜਿਉਂ ਹੀ ਵਿਕ ਮਾਰ ਕੇ ਇਸ ਨੂੰ ਉਸ ਤੋਂ ਬਾਅਦ ਦੁਬਾਰਾ ਜਾ ਕੇ ਉੱਤੇ ਕ੍ਰਾਸ ਕਰੇਗਾ ਤਾਂ ਇੱਥੇ ਹੀ ਮੈਂ ਐਂਟਰੀ ਲੈ ਲਵਾਂਗਾ। Stop Loss ਇਹਦੇ ਇਸ ਕੇਸ ਦੇ ਵਿੱਚ ਮੈਂ ਪਿਛਲੇ ਕੈਂਡਲ ਦਾ ਲੋ ਦੇ ਥੱਲੇ ਲਗਾਵਾਂਗਾ, ਠੀਕ ਹੈ। ਹੁਣ ਜਿਵੇਂ ਮੰਨ ਲਓ ਕਿ ਆਪਾਂ 15 ਮਿੰਟ ਤੇ ਟ੍ਰੇਡ ਕਰਦੇ ਹਾਂ ਤਾਂ ਆਪਣਾ Stop Loss ਕੀ ਹੋਣਾ ਸੀ, ਜੋ ਕਿ ਮੈਂ ਤੁਹਾਨੂੰ ਦੱਸਿਆ ਸੀ, ਕਿਉਂਕਿ ਮੈਂ 15 ਮਿੰਟ ਦੇ ਹਿਸਾਬ ਨਾਲ ਟ੍ਰੇਡ ਕੀਤੀ ਸੀ, ਠੀਕ ਹੈ। 15 ਮਿੰਟ ਦੇ ਹਿਸਾਬ ਨਾਲ ਮੈਂ ਟ੍ਰੇਡ ਕੀਤੀ ਸੀ, ਤਾਂ ਕਰਕੇ ਆਪਾਂ Stop Loss, ਕਿਉਂਕਿ ਇਸ ਤੋਂ ਉੱਤੇ ਤਾਂ 15 ਮਿੰਟ ਦਾ ਕੋਈ ਕੈਂਡਲ ਹੀ ਨਹੀਂ ਸੀ। ਜਦੋਂ ਵੀ ਤੁਸੀਂ ਫਿਊਚਰ ਦੇ ਵਿੱਚ ਜਿਹੜੇ ਟਾਈਮ ਫਰੇਮ ਨੂੰ ਦੇਖ ਕੇ ਟ੍ਰੇਡ ਕਰੋਗੇ ਨਾ, ਉਹਦੇ ਵਿੱਚ Stop Loss ਤੁਹਾਡਾ ਇਹਦਾ ਲੋ ਹੀ ਬਣੇਗਾ। ਇਹਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ Stop Loss ਲਗਾਓਗੇ ਤਾਂ ਉਹ ਹਿੱਟ ਹੋਣ ਦੇ ਹਾਈ ਚਾਂਸ ਰਹਿਣਗੇ। ਪਰ ਜੇ ਤੁਸੀਂ 5 ਮਿੰਟ ਦੇ ਹਿਸਾਬ ਨਾਲ ਕੀਤੀ, ਤੁਸੀਂ ਉੱਥੇ ਲਗਾ ਸਕਦੇ ਹੋ। ਹੁਣ ਕਈ ਲੋਕ ਕਨਫਿਊਜ਼ ਹੋ ਜਾਣਗੇ ਕਿ ਕਿਹੜੇ ਟਾਈਮ ਫਰੇਮ ਤੇ ਕਰਨੀ, ਜਿਸ ਟਾਈਮ ਫਰੇਮ ਤੇ ਮਰਜ਼ੀ ਤੁਸੀਂ ਕਰ ਸਕਦੇ ਜੋ, ਪਰ ਮੈਂ ਇਹ ਕਹਿ ਰਿਹਾ ਕਿ ਇਸ ਤਰੀਕੇ ਨਾਲ ਵੀ ਆਪਾਂ ਟ੍ਰੇਡ ਕਰ ਸਕਦੇ ਹਾਂ। ਮਤਲਬ ਕਿ ਇੱਕ ਕੈਂਡਲ ਉੱਤੇ ਕਲੋਜ਼ ਹੋ ਜਾਵੇ ਤੇ ਨੈਕਸਟ ਕੈਂਡਲ ਹੀ ਰੀਟੈਸਟ ਕਰਨ ਆ ਜਾਵੇ ਤੇ ਉਸ ਤੋਂ ਬਾਅਦ ਦੁਬਾਰਾ ਹਾਈ ਕ੍ਰਾਸ ਕਰੇ। ਇਹ ਬਹੁਤ ਛੇਤੀ ਛੇਤੀ ਫਨੋਮਨਾ ਹੋਵੇਗੀ ਤੁਹਾਡੇ ਅੱਖਾਂ ਦੇ ਸਾਹਮਣੇ। ਇਹ ਜਦੋਂ ਵੀ ਬ੍ਰੇਕਆਊਟ ਤੁਸੀਂ ਇੱਥੇ ਮੰਨ ਲਿਆ ਕਿ ਹੋ ਰਿਹਾ ਹੈ, ਤਾਂ ਆਪਣੀ ਪੋਜੀਸ਼ਨਾਂ ਜੋ ਵੀ ਤੁਸੀਂ ਸਟ੍ਰਾਈਕ ਪ੍ਰਾਈਸ ਲੈਣਾ ਜਾਂ ਕੁਛ ਵੀ ਬਾਏ ਕਰਨਾ, ਉਸਨੂੰ ਐਡ ਕਰਕੇ ਰੱਖਣਾ ਪੈਂਦਾ ਆ। ਜਿਉਂ ਹੀ ਕ੍ਰੋਸ ਹੁੰਦਾ ਉੱਥੇ ਤੁਸੀਂ ਲੈਣ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ। ਜਾਂ ਫਿਰ ਇੱਥੇ ਇੱਕ ਤਰੀਕਾ ਤੁਸੀਂ ਹੋਰ ਵਰਤ ਸਕਦੇ ਹੋ, ਜਦੋਂ ਵੀ ਆਹ ਕੈਂਡਲ ਵੱਡਾ ਹੋਵੇ ਤਾਂ ਜੋ ਵੀ ਕੈਂਡਲ ਦੀ ਬਾਡੀ ਹੋਵੇਗੀ ਉੱਥੇ SL ਰੱਖ ਸਕਦੇ ਹੋ, ਠੀਕ ਹੈ। ਦੂਸਰਾ ਤਰੀਕਾ ਇਹ ਹੁੰਦਾ ਹੈ ਬ੍ਰੇਕਆਊਟ ਟ੍ਰੇਡ ਕਰਨ ਦਾ। ਇਹ ਇਮੀਡੀਏਟ ਬ੍ਰੇਕਆਊਟ ਹੈ, ਠੀਕ ਹੈ। ਮੈਂ ਇਸ 'ਤੇ ਬਹੁਤ ਘੱਟ ਟ੍ਰੇਡ ਕਰਦਾ ਹਾਂ, ਪਰ ਜਦੋਂ ਨਾਲ ਟਾਈਮ ਦਾ ਹੁੰਦਾ ਹੈ ਆਪਣੇ ਕੋਲੇ ਸਰਕਲ, ਫਿਰ ਆਪਾਂ ਟ੍ਰੇਡ ਕਰ ਲੈਂਦੇ ਹਾਂ, ਠੀਕ ਹੈ। ਇਹ ਆਪਣਾ ਤੀਸਰਾ ਤਰੀਕਾ। ਹੁਣ ਦੇਖੋ ਕਿ ਇਹ ਤੁਹਾਨੂੰ ਤਿੰਨ ਤਰੀਕੇ ਆਪਾਂ ਬ੍ਰੇਕਆਊਟ 'ਤੇ ਦੱਸ ਦਿੱਤੇ, ਠੀਕ ਹੈ। ਹੁਣ ਇਸ ਦੇ ਵਿੱਚ ਦੇਖੋ ਕਿ ਜੋ ਛੋਟੇ ਟਾਈਮ ਫਰੇਮ 'ਤੇ ਆਪਣਾ ਪਿਛਲੇ ਵਾਲਾ ਤਰੀਕਾ ਬਣ ਗਿਆ ਸੀ, ਤੇ ਇੱਥੇ ਵੱਡੇ ਟਾਈਮ ਫਰੇਮ 'ਤੇ ਜੇ ਆਪਾਂ ਦੇਖਦੇ ਤਾਂ ਇਹ ਇੱਕ ਨਵਾਂ ਤਰੀਕਾ ਬਣ ਗਿਆ ਸੀ, ਠੀਕ ਹੈ। ਤਿੰਨ ਤਰੀਕੇ ਹੋ ਗਏ। ਹੁਣ ਆਪਾਂ ਛੋਟੀ ਰੇਂਜ ਦੇ ਬ੍ਰੇਕਆਊਟ 'ਤੇ ਤੁਹਾਨੂੰ ਟ੍ਰੇਡ ਕਰਨ ਦਾ ਤਰੀਕਾ ਵੀ ਦੱਸ ਦਿੰਦੇ ਹਾਂ, ਜੋ ਕਿ 5 ਮਿੰਟ 'ਤੇ ਜਾਂ 15 ਮਿੰਟ 'ਤੇ ਰੇਂਜ ਬਣਦੀ ਹੈ, ਜਿਹਦਾ ਕਿ ਬ੍ਰੇਕਆਊਟ ਜਾਂ ਬ੍ਰੇਕਡਾਊਨ ਤਿੰਨ ਤਰੀਕੇ ਨਾਲ ਹੁੰਦਾ ਹੈ। ਹੁਣ ਇਹ ਆਪਾਂ ਇੱਕ ਇੱਥੇ ਦੇਖੋ ਕਿ ਬ੍ਰੇਕਆਊਟ ਦੀ ਐਗਜ਼ਾਮਪਲ ਦੱਸੀ, ਮੈਂ ਤੁਹਾਨੂੰ ਬ੍ਰੇਕਡਾਊਨ ਦੀ ਐਗਜ਼ਾਮਪਲ ਵੀ ਪਹਿਲਾਂ ਦਿਖਾ ਦੇਵਾਂ, ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ। ਹੁਣ ਇੱਥੇ ਧਿਆਨ ਦਿਓ, ਮੇਰਾ ਧਿਆਨ ਦਿਓ, ਇੱਥੇ ਦੇਖੋ ਕਿ ਕੈਂਡਲ ਥੱਲੇ ਕਲੋਜ਼ ਹੋਇਆ, ਠੀਕ ਹੈ। ਆਹ ਕੈਂਡਲ ਥੱਲੇ ਕਲੋਜ਼ ਹੋ ਗਿਆ, ਉਸ ਤੋਂ ਬਾਅਦ ਆ ਗ੍ਰੀਨ ਕੈਂਡਲ ਇਸ ਨੂੰ ਰੀਟੈਸਟ ਕਰਨ ਆਇਆ ਤਾਂ ਇਸ ਨੇ ਹੀ ਇਹਦਾ ਲੋ ਕ੍ਰਾਸ ਕਰ ਦਿੱਤਾ, ਤੇ ਇੱਥੇ ਆਪਾਂ ਟ੍ਰੇਡ ਲਵਾਂਗੇ ਤੇ Stop Loss ਆਪਣਾ ਕੀ ਹੋਊਗਾ, ਇਸ ਕੈਂਡਲ ਦਾ ਹਾਈ, ਠੀਕ ਹੈ। ਇਸ ਕੈਂਡਲ ਦੇ ਹਾਈ ਤੇ ਆਪਾਂ Stop Loss ਲਗਾ ਕੇ ਜਦੋਂ ਰੀਟੈਸਟ ਹੋ ਕੇ ਆਪਣਾ ਇਹ ਥੱਲੇ ਜਾਵੇਗਾ ਤਾਂ ਆਪਾਂ ਐਂਟਰੀ ਕਰ ਲਵਾਂਗੇ। ਟਾਰਗੇਟ ਥੱਲੇ ਜੋ ਵੀ ਹੋਣਗੇ, ਉਹ ਤੁਹਾਨੂੰ ਕੱਢਣ ਦਾ ਤਰੀਕਾ ਦੱਸਿਆ ਹੋਇਆ 1:1, 1:2, ਉਹ ਤੁਸੀਂ ਟਰਾਈ ਕਰ ਸਕਦੇ ਹੋ, ਠੀਕ ਹੈ। ਐਵੇਂ ਆਪਾਂ ਟ੍ਰੇਡ ਕਰਦੇ ਹਾਂ ਇਮੀਡੀਏਟ ਬ੍ਰੇਕਆਊਟ ਬ੍ਰੇਕਡਾਊਨ ਤੇ, ਜਿਹਦੇ ਵਿੱਚ ਆਪਾਂ ਜ਼ਿਆਦਾ ਵੇਟ ਨਹੀਂ ਕਰਦੇ ਕਨਫਰਮੇਸ਼ਨ ਦੀ। ਇਸ ਤਰ੍ਹਾਂ ਆਪਾਂ ਟ੍ਰੇਡ ਕਰਦੇ ਹਾਂ, ਠੀਕ ਹੈ। ਨੈਕਸਟ ਕੈਂਡਲ ਹੀ ਰੀਟੈਸਟ ਕਰਕੇ ਤਾਂ ਲੋ ਬ੍ਰੇਕ ਕਰੇ ਉਹ ਪਿਛਲੇ ਕੈਂਡਲ ਦਾ ਜਿਸ ਨੇ ਥੱਲੇ ਕਲੋਜ਼ ਕੀਤਾ ਹੁੰਦਾ ਆ, ਉੱਥੇ ਆਪਾਂ ਬ੍ਰੇਕਡਾਊਨ ਤੇ ਟ੍ਰੇਡ ਕਰ ਲੈਂਦੇ ਹਾਂ। Stop Loss ਇਸ ਕੈਂਡਲ ਦੇ ਹਾਈ ਤੇ ਨਹੀਂ ਰੱਖਦੇ ਆਪਾਂ, ਇਸ ਕੈਂਡਲ ਦੇ ਹਾਈ ਤੇ ਆਪਾਂ Stop Loss ਰੱਖਦੇ ਹਾਂ। ਜੇ ਇੱਥੇ ਸਵਿੰਗ ਹਾਈ ਹੈਗਾ ਆ ਤਾਂ ਉਸ ਤੋਂ ਵੀ ਵਧੀਆ ਹੋਵੇਗਾ। ਹੁਣ ਇਸੇ ਨੂੰ ਆਪਾਂ ਜੇ ਛੋਟੇ ਟਾਈਮ ਫਰੇਮ ਤੇ ਜਾਵਾਂਗੇ ਤਾਂ ਇੱਥੇ ਆਪਣਾ ਹੋ ਸਕਦਾ ਪ੍ਰੋਪਰ ਉਹ ਬਣਿਆ ਹੋਵੇ। ਇੱਥੇ ਦੇਖੋ ਵੀ ਪ੍ਰੋਪਰ ਆਪਣਾ ਜੋ ਆਪਾਂ ਪਿਛਲੇ ਦੇ ਵਿੱਚ ਸਿੱਖਿਆ ਸੀ ਉਹ ਬਣਿਆ ਹੋਇਆ, ਠੀਕ ਹੈ। 5 ਮਿੰਟ ਤੇ ਕੀ ਬਣਿਆ ਹੋਇਆ ਹੈ ਕਿ ਪ੍ਰਾਈਸ ਨੇ ਪਿਛਲੇ ਕੈਂਡਲ ਨੇ ਇਸ ਨੂੰ ਟੱਚ ਨਹੀਂ ਕੀਤਾ ਲੈਵਲ ਨੂੰ, ਤੀਸਰੇ ਕੈਂਡਲ ਨੇ ਵੀ ਟੱਚ ਨਹੀਂ ਕੀਤਾ ਤੇ ਚੌਥਾ ਕੈਂਡਲ ਜਾਂ ਉਸ ਤੋਂ ਬਾਅਦ ਕੋਈ ਵੀ ਕੈਂਡਲ ਟੈਸਟ ਕਰਨਾ ਹੋਵੇ ਤਾਂ ਇਸ ਨੂੰ ਟੱਚ ਹੋਣ ਤੇ ਆਪਾਂ ਟ੍ਰੇਡ ਕਰਦੇ ਹਾਂ। ਇਸ ਕੇਸ ਦੇ ਵਿੱਚ ਆਪਾਂ ਇੱਥੇ ਕੋਈ ਸਵਿੰਗ ਹਾਈ ਜਾਂ ਕੈਂਡਲ ਦੇਖਦੇ ਹਾਂ, ਠੀਕ ਹੈ। ਸਵਿੰਗ ਹਾਈ ਹੋਵੇ ਤਾਂ ਬਹੁਤ ਵਧੀਆ, ਜੇ ਕੈਂਡਲ ਹੈ ਤਾਂ ਉਸ ਤੇ ਵੀ ਆਪਾਂ ਐਸਐਲ ਲਗਾ ਕੇ ਟਰਾਈ ਕਰ ਸਕਦੇ ਹਾਂ। ਟਾਰਗੇਟ ਥੱਲੇ ਨੂੰ 1:1, 1:2, ਇਹ ਤਰੀਕਾ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ, ਠੀਕ ਹੈ। ਅੱਜ ਵਾਲੇ ਤਰੀਕੇ ਦੀ ਸਮਝ ਲੱਗ ਗਈ। ਕਿਸੇ ਵੀ ਰੈਜ਼ਿਸਟੈਂਸ ਤੋਂ ਉੱਤੇ ਕੈਂਡਲ ਕਲੋਜ਼ ਹੋ ਕੇ ਨੈਕਸਟ ਕੈਂਡਲ ਦਾ ਲੋ ਉਸ ਨੂੰ ਟੱਚ ਕਰਨਾ ਹੋਵੇ ਤੇ ਉਸ ਤੋਂ ਬਾਅਦ ਉਸ ਕੈਂਡਲ ਦਾ ਹਾਈ ਕ੍ਰਾਸ ਕਰੇ, ਉੱਥੇ ਐਂਟਰੀ ਲਵਾਂਗੇ। ਡਾਊਨ ਸਾਈਡ ਨੂੰ ਥੱਲੇ ਕੈਂਡਲ ਕਲੋਜ਼ ਹੋਵੇ, ਨੈਕਸਟ ਕੈਂਡਲ ਦਾ ਹਾਈ ਉਸ ਨੂੰ ਟੱਚ, ਮਤਲਬ ਕਿ ਉਸ ਨੂੰ ਟੱਚ ਕਰਨਾ ਹੋਵੇ ਤਾਂ ਉਸ ਤੋਂ ਬਾਅਦ ਉਸ ਦੇ ਲੋ ਨੂੰ ਕ੍ਰਾਸ ਕਰਦੇ ਸਮੇਂ ਆਪਾਂ ਟ੍ਰੇਡ ਲੈ ਲਵਾਂਗੇ। ਜੇ ਪਿਛਲਾ ਕੈਂਡਲ ਬਹੁਤ ਵੱਡਾ ਆ ਤਾਂ ਉਹਦੀ ਜੋ ਵੀ ਓਪਨਿੰਗ ਪ੍ਰਾਈਸ ਹੋਵੇਗੀ ਉੱਥੇ ਆਪਾਂ ਐਸਐਲ ਲਗਾ ਸਕਦੇ ਹਾਂ। ਜੇ ਕੈਂਡਲ ਛੋਟਾ ਹੈ ਤਾਂ ਉਹਦਾ ਹਾਈ ਐਸਐਲ ਹੋਵੇਗਾ। ਸੇਮ ਡਾਊਨ ਸਾਈਡ ਨੂੰ ਪਿਛਲੇ ਕੈਂਡਲ ਦੀ ਓਪਨਿੰਗ ਤੇ ਆਪਾਂ ਐਸਐਲ ਲਗਾ ਸਕਦੇ ਹਾਂ, ਜੇ ਵੱਡਾ ਹੈ ਤਾਂ, ਜੇ ਛੋਟਾ ਹੈ ਤਾਂ ਉਹਦਾ ਲੋ, ਤੇ ਜੇ ਉੱਥੇ ਸਵਿੰਗ ਲੋ ਕੋਈ ਹੈਗਾ ਤਾਂ ਉਹ ਬਹੁਤ ਵਧੀਆ ਹੈ, ਜੇ ਇਸ ਸਾਈਡ ਤੇ ਸਵਿੰਗ ਹਾਈ ਹੈਗਾ ਤਾਂ ਉਹ ਬਹੁਤ ਵਧੀਆ ਹੈ, ਉਹ ਆਪਾਂ Stop Loss ਲਗਾ ਸਕਦੇ ਹਾਂ, ਠੀਕ ਹੈ। ਇਹ ਚੀਜ਼ਾਂ ਸਮਝ ਲੱਗ ਗਈਆਂ। ਹੁਣ ਅੱਗੇ ਆਪਾਂ ਡਿਸਕਸ ਕਰਾਂਗੇ ਕਿ ਰੇਂਜ ਦਾ ਬ੍ਰੇਕਆਊਟ ਆਪਾਂ ਕਿਵੇਂ ਵੇਖਣਾ ਹੈ, ਜਿਹੜਾ ਕਿ ਬਹੁਤ ਹੀ ਵਧੀਆ ਸੈਟਅਪ ਬਣਦਾ, ਜਿਹਦੇ ਤੇ ਮੈਂ ਅਕਸਰ ਹੀ ਇੰਟਰਾਡੇ ਦੇ ਵਿੱਚ ਜਿਵੇਂ ਆਪਾਂ ਕੋਈ ਸਕੈਲਪਿੰਗ ਵਗੈਰਾ ਕਰਨੀ ਹੁੰਦੀ ਤਾਂ ਉਹ ਆਪਾਂ ਆਰਾਮ ਨਾਲ ਕਰ ਸਕਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਇੰਡੀਕੇਟਰ ਦੀ ਮਤਲਬ ਕਿ ਨਾਲ ਇੰਡੀਕੇਟਰ ਵੀ ਦੱਸਾਂਗਾ, ਜਿਹੜੇ ਲੋਕਾਂ ਨੂੰ ਸਪੋਰਟ ਜਾਂ ਰੈਜ਼ਿਸਟੈਂਸ ਲਗਾਉਣੇ ਨਹੀਂ ਆਉਂਦੇ ਉਹਨਾਂ ਵਾਸਤੇ ਮੈਂ ਇੰਡੀਕੇਟਰ ਵੀ ਦੱਸਾਂਗਾ, ਠੀਕ ਆ। ਇੰਡੀਕੇਟਰ ਦੀ ਵਰਤੋਂ ਵੀ ਤੁਸੀਂ ਨਾਲ ਕਰ ਸਕਦੇ ਹੋ, ਪਰ ਇਹ ਚੀਜ਼ ਜ਼ਰੂਰ ਧਿਆਨ ਦੇਣੀ ਹੈ ਤੁਸੀਂ ਹਮੇਸ਼ਾ ਹੀ ਕਿਸੇ ਵੀ ਪ੍ਰਾਈਸ ਨੂੰ ਦੇਖਦੇ ਹੋਏ ਕਿ ਪ੍ਰਾਈਸ ਆਲਵੇਜ਼ ਫਸਟ ਤੇ ਇੰਡੀਕੇਟਰ ਆਲਵੇਜ਼ ਸੈਕੰਡਰੀ, ਠੀਕ ਹੈ। ਇੰਡੀਕੇਟਰ ਉਸ ਦੀ ਵਰਤੋਂ ਕਰੋ ਜੋ ਰੱਬ ਨੇ ਤੁਹਾਨੂੰ ਦਿੱਤੇ ਹੈ ਦੋ ਅੱਖਾਂ, ਉਹਨਾਂ ਨਾਲ ਧਿਆਨ ਨਾਲ ਪ੍ਰਾਈਸ ਨੂੰ ਦੇਖੋ। ਦੂਜੇ ਇੰਡੀਕੇਟਰ ਦੀ ਵਰਤੋਂ ਸੈਕੰਡਰੀ ਹੁੰਦੀ ਹੈ, ਠੀਕ ਹੈ। ਇੱਥੇ ਆਪਾਂ ਇੰਡੀਕੇਟਰ ਦੀ ਵਰਤੋਂ ਕਰਾਂਗੇ ਇੱਕ ਜਿਹੜਾ ਹੋਵੇਗਾ ਬੋਲਿੰਜਰ ਬੈਂਡ, ਠੀਕ ਹੈ।
ਇਹ ਦੇਖੋ, ਆਪਾਂ ਬੋਲਿੰਜਰ ਬੈਂਡ ਲਗਾ ਲਿਆ, ਠੀਕ ਹੈ। ਹੁਣ ਬੋਲਿੰਜਰ ਬੈਂਡ ਦੇ ਨਾਲ ਤੁਸੀਂ ਪਹਿਲਾਂ ਬੋਲਿੰਜਰ ਬੈਂਡ 'ਤੇ ਧਿਆਨ ਨਹੀਂ ਦੇਣਾ, ਠੀਕ ਹੈ। ਬੋਲਿੰਗਰ ਬੈਂਡ ਕਈ ਕਹਿ ਸਕਦੇ ਦਿੰਦੇ ਆ, ਕਈ ਬੋਲਿੰਜਰ ਬੈਂਡ, ਠੀਕ ਹੈ। ਆਹ ਨਾਂ ਇਹਦਾ ਦੇਖ ਲਿਓ। ਅਤੇ ਇਸ ਨੂੰ ਆਪਾਂ ਪਹਿਲਾਂ ਬੰਦ ਕਰਾਂਗੇ, ਠੀਕ ਹੈ। ਪਹਿਲਾਂ ਪ੍ਰਾਈਸ 'ਤੇ ਧਿਆਨ ਦੇਣਾ, ਫਿਰ ਆਪਾਂ ਇਸ ਦੀ ਵਰਤੋਂ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਜਿਵੇਂ ਮੰਨ ਲਓ ਕਿ ਆਪਾਂ ਕੋਈ ਕਿਸੇ ਵੀ ਜਗ੍ਹਾ 'ਤੇ ਮਾਰਕੀਟ ਇਸ ਤਰ੍ਹਾਂ, ਜਿਸ ਨੂੰ ਆਪਾਂ ਰੈਕਟੈਂਗਲ ਨਾਲ ਮਾਰਕ ਕਰ ਲੈਂਦੇ ਹਾਂ, ਜਾਂ ਫਿਰ ਇਸ ਤਰ੍ਹਾਂ ਦੋ ਸਪੋਰਟ ਅਤੇ ਰਜਿਸਟੈਂਸ ਲਗਾ ਕੇ ਮਾਰਕੀਟ ਇੱਕ ਰੇਂਜ ਬਣਾਉਣੀ ਸ਼ੁਰੂ ਕਰ ਦਿੰਦੀ ਆ। ਅਤੇ ਇਹਦੇ ਵਿੱਚ ਪ੍ਰਾਈਜ਼ ਜਿਸ ਜਗ੍ਹਾ ਤੋਂ ਪਹਿਲੀ ਵਾਰੀ ਥੱਲੇ ਡਿੱਗਾ ਹੁੰਦਾ, ਉਸ ਨੂੰ ਆਪਾਂ ਮਾਰਕ ਕਰ ਲੈਂਦੇ ਹਾਂ, ਠੀਕ ਹੈ। ਉਸ ਨੂੰ ਆਪਾਂ ਮਾਰਕ ਕਰ ਲੈਂਦੇ ਹਾਂ ਜਿਸ ਜਗ੍ਹਾ ਤੋਂ ਪ੍ਰਾਈਸ ਪਹਿਲੀ ਵਾਰੀ ਥੱਲੇ ਡਿੱਗਾ ਹੁੰਦਾ, ਠੀਕ ਹੈ। ਵੈਸੇ ਇਸ ਨੂੰ ਮਾਰਕ ਕਰਾਂਗੇ ਆਪਾਂ, ਠੀਕ ਹੈ। ਅਤੇ ਜਿਸ ਜਗ੍ਹਾ ਤੋਂ ਪਹਿਲੀ ਵਾਰੀ ਪ੍ਰਾਈਸ ਉੱਤੇ ਗਿਆ ਹੁੰਦਾ, ਉਸ ਜਗ੍ਹਾ ਨੂੰ ਆਪਾਂ ਮਾਰਕ ਕਰ ਲੈਂਦੇ ਹਾਂ। ਜਿਵੇਂ ਕਿ ਇੱਥੋਂ ਪ੍ਰਾਈਸ ਪਹਿਲੀ ਵਾਰੀ ਉੱਤੇ ਗਿਆ ਅਤੇ ਇਹ ਆਪਣਾ ਸਪੋਰਟ ਬਣ ਗਿਆ, ਆਹ ਦੂਜੀ ਵਾਰੀ ਆਇਆ ਸੀ। ਇਸੇ ਤਰ੍ਹਾਂ ਜਦੋਂ ਪ੍ਰਾਈਸ ਉੱਤੇ ਗਿਆ ਸੀ ਤਾਂ ਆਹ ਰੈੱਡ ਕੈਂਡਲ ਦੇ ਵਿੱਚ, ਰੈੱਡ ਕੈਂਡਲ ਦਾ ਜਦੋਂ ਹਾਈ ਬਣਿਆ ਸੀ ਤਾਂ ਇੱਥੋਂ ਡਿੱਗਣਾ ਸ਼ੁਰੂ ਹੋਇਆ ਸੀ, ਠੀਕ ਹੈ। ਮਤਲਬ ਇੱਥੋਂ ਉੱਤੇ ਗਿਆ, ਉਸ ਤੋਂ ਬਾਅਦ ਆ ਇੱਥੇ ਓਪਨ ਹੋਣ ਤੋਂ ਬਾਅਦ ਆ ਇੱਥੇ ਲਗਾ ਕੇ ਤੇ ਥੱਲੇ ਆਉਣਾ ਸ਼ੁਰੂ ਹੋਇਆ, ਠੀਕ ਹੈ। ਫਸਟ ਟਾਈਮ ਇਹ ਹਮੇਸ਼ਾ ਧਿਆਨ ਦੇਣੀ ਕਿ ਫਸਟ ਟਾਈਮ ਜਿੱਥੋਂ ਡਿੱਗਾ ਹੋਵੇਗਾ ਉਸ ਨੂੰ ਰੈਜ਼ਿਸਟੈਂਸ ਮਾਰਕ ਕਰਨਾ ਹੈ, ਫਸਟ ਟਾਈਮ ਜਿੱਥੋਂ ਉੱਠਿਆ ਹੋਵੇਗਾ ਉਸ ਨੂੰ ਆਪਾਂ ਸਪੋਰਟ ਮਾਰਕ ਕਰਨਾ। ਜ਼ਿਆਦਾ ਇਹਦੇ ਵਿੱਚ ਨਹੀਂ ਪੈਣਾ, ਇਹਨੂੰ ਵੀ ਨਹੀਂ ਮਾਰਕ ਕਰ ਲੈਣਾ, ਇਹਨੂੰ ਵੀ ਨਹੀਂ ਕਰਨਾ, ਇਹਨੂੰ ਵੀ ਨਹੀਂ ਕਰਨਾ, ਇਹ ਸਾਰੇ ਫੇਕ ਹੁੰਦੇ ਆ, ਠੀਕ ਹੈ। ਕਿਉਂਕਿ ਜੇ ਇਹ ਰੀਅਲ ਹੁੰਦੇ ਤਾਂ ਇੱਥੇ ਹੀ ਬ੍ਰੇਕਡਾਊਨ ਹੋ ਜਾਣਾ ਸੀ ਜਾਂ ਇੱਥੇ ਹੀ ਬ੍ਰੇਕਆਊਟ ਹੋ ਜਾਣਾ ਸੀ। ਇਹ ਚੀਜ਼ ਨੂੰ ਹਮੇਸ਼ਾ ਤੁਸੀਂ ਸਮਝਣਾ ਜਦੋਂ ਵੀ ਪ੍ਰਾਈਸ ਨੂੰ ਦੇਖਦੇ ਹੋ ਕਿ ਕਿਹੜਾ ਫੇਕ ਹੈ ਤੇ ਕਿਹੜਾ ਰੀਅਲ ਹੈ, ਠੀਕ ਹੈ। ਹੁਣ ਇਹਦੇ ਵਿੱਚ ਜਿਹੜਾ ਆਪਾਂ ਬ੍ਰੇਕਡਾਊਨ, ਪਹਿਲਾਂ ਬ੍ਰੇਕਡਾਊਨ ਦੀ ਗੱਲ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਇਹ ਦੇਖਦੇ ਹਾਂ, ਹੁਣ ਕੈਂਡਲ ਤਾਂ ਇੱਥੇ ਵੀ ਕਲੋਜ਼ ਹੋਇਆ ਸੀ, ਠੀਕ ਹੈ। ਇੱਥੇ ਵੀ ਐਂਟਰੀ ਕਰਕੇ ਲੋਕਾਂ ਨੂੰ ਫਸਾਇਆ ਹੋਵੇਗਾ ਇਸਨੇ। ਵੈਸੇ ਇੱਥੇ ਤਾਂ ਜ਼ਿਆਦਾ ਵੱਡੀ ਰੇਂਜ ਬਣੀ ਨਹੀਂ ਸੀ, ਇਸੇ ਕਰਕੇ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ ਰੇਂਜ ਥੋੜ੍ਹਾ ਜਿਹਾ ਟਾਈਮ ਵੱਡੀ ਹੋਵੇ, ਘੱਟੋ ਘੱਟ ਵੀ ਤੁਸੀਂ ਲਗਾ ਲਓ ਕਿ ਤੁਹਾਡੇ 15 ਤੋਂ 20 ਕੈਂਡਲਾਂ ਦੀ ਘੱਟੋ ਘੱਟ ਰੇਂਜ ਹੋਵੇ। ਕੋਈ ਇਹਦਾ ਮਤਲਬ ਫਿਕਸ ਟਾਈਮ ਨਹੀਂ ਹੁੰਦਾ, ਕਿੰਨੇ ਵੀ ਕੈਂਡਲ ਹੋ ਸਕਦੇ ਆ, ਪਰ ਇੱਕ ਆਈਡੀਆ ਜਿਹਾ। ਇੱਥੇ ਤਾਂ ਵੈਸੇ ਵੀ ਚਲੋ ਕੰਟੀਨਿਊਸ਼ਨ ਦੇ ਵਿੱਚ ਜੋ ਵੀ ਟ੍ਰੇਡ ਚੱਲ ਰਹੀ ਹੋਵੇਗੀ ਉਹ ਹੋਵੇਗੀ, ਪਰ ਜਦੋਂ ਰੇਂਜ ਬਣਾ ਕੇ ਬ੍ਰੇਕ ਡਾਊਨ ਜਾਂ ਬ੍ਰੇਕ ਆਊਟ ਹੋਵੇਗਾ ਆਪਾਂ ਨੂੰ ਕਿਵੇਂ ਪਤਾ ਚੱਲੇਗਾ, ਸਮਝਣ ਵਾਲੀ ਗੱਲ ਇਹ ਹੈ, ਠੀਕ ਹੈ। ਇਹ ਧਿਆਨ ਹੋਣ ਦਿਓ ਇੱਥੇ। ਇਹਦੇ ਵਿੱਚ ਦੋ ਤਰ੍ਹਾਂ ਬ੍ਰੇਕ ਆਊਟ ਤੇ ਜਾਂ ਬ੍ਰੇਕ ਡਾਊਨ ਹੁੰਦਾ ਹੈ। ਕਈ ਵਾਰੀ ਮਾਰਕੀਟ ਕੀ ਕਰਦੀ ਹੈ ਕਿ ਆਹ ਜਿਹੜੀ ਰੇਂਜ ਬਣੀ ਹੁੰਦੀ ਹੈ, ਠੀਕ ਹੈ, ਧਿਆਨ ਦਿਓ, ਇਹ ਰੇਂਜ ਬਣੀ ਹੁੰਦੀ ਆ, ਕਈ ਵਾਰੀ ਕੀ ਕਰਦੀ ਹੈ ਕਿ ਉੱਤੇ ਬ੍ਰੇਕ ਆਊਟ ਕਰਕੇ, ਠੀਕ ਹੈ, ਮਾਰਕੀਟ ਬ੍ਰੇਕ ਆਊਟ ਕਰਕੇ ਤੇ ਉਸ ਤੋਂ ਬਾਅਦ ਆ ਇੱਥੇ ਫੇਕ ਬ੍ਰੇਕ ਆਊਟ ਕਰਕੇ ਥੱਲੇ ਨੂੰ ਆ ਕੇ ਬ੍ਰੇਕ ਡਾਊਨ ਕਰਦੀ ਆ, ਠੀਕ ਹੈ। ਕਈ ਵਾਰੀ ਮਾਰਕੀਟ ਕੀ ਕਰਦੀ ਆ ਕਿ ਥੱਲੇ ਪਹਿਲਾਂ ਆਪਾਂ ਬ੍ਰੇਕ ਡਾਊਨ ਦੀ ਚਲੋ ਦੇਖ ਲੈਂਦੇ ਹਾਂ, ਕਨਫਿਊਜ਼ ਨਾ ਹੋਇਓ। ਦੋ ਤਰੀਕੇ ਨਾਲ ਬ੍ਰੇਕ ਡਾਊਨ ਕਰਦੀ ਹੈ ਕਈ ਵਾਰੀ ਕਿ ਉੱਤੋਂ ਮਤਲਬ ਕਿ ਮਾਰਕੀਟ ਪਹਿਲਾਂ ਬ੍ਰੇਕ ਆਊਟ ਵਿਖਾ ਕੇ, ਮਤਲਬ ਕਿ ਬ੍ਰੇਕ ਆਊਟ ਹੋ ਗਿਆ ਹੈ ਤੇ ਲੋਕਾਂ ਨੂੰ ਉੱਤੇ ਦੀਆਂ ਟ੍ਰੇਡਾਂ ਕਰਾ ਕੇ ਉਸ ਤੋਂ ਬਾਅਦ ਇੱਥੇ ਫੇਲਡ ਬ੍ਰੇਕ ਆਊਟ ਕਰਕੇ ਤੇ ਥੱਲੇ ਆ ਕੇ ਬ੍ਰੇਕ ਡਾਊਨ ਕਰਦੀ ਆ।
ਤੇ ਪ੍ਰਾਈਸ ਥੱਲੇ ਚਲਾ ਜਾਂਦਾ ਹੈ। ਤੇ ਕਈ ਵਾਰੀ ਕੀ ਕਰਦੀ ਹੈ ਪ੍ਰਾਈਸ, ਇਸੇ ਤਰ੍ਹਾਂ ਹੀ ਸਿੱਧਾ ਹੀ ਬਾਕਸ ਹੁੰਦਾ ਤੇ ਉਸ ਨੂੰ ਬ੍ਰੇਕ ਡਾਊਨ ਕਰ ਦਿੰਦਾ ਹੈ ਜਾਂ ਫਿਰ ਬ੍ਰੇਕ ਆਊਟ ਕਰ ਦਿੰਦਾ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਦੋਨਾਂ ਕੰਡੀਸ਼ਨਾਂ ਦੇ ਵਿੱਚ ਆਪਾਂ ਆਪਣੀ ਟ੍ਰੇਡ ਜਿਹੜੀ ਆ, ਜਦੋਂ ਮੈਂ ਤੁਹਾਨੂੰ ਫੇਲਡ ਬ੍ਰੇਕਆਊਟ ਵਾਲੀ ਸਟ੍ਰੈਟਜੀ ਸਿਖਾਵਾਂਗਾ ਜਾਂ ਫੇਲਡ ਬ੍ਰੇਕਡਾਊਨ ਵਾਲੀ ਸਟ੍ਰੈਟਜੀ ਸਿਖਾਵਾਂਗਾ, ਉਸ ਤੋਂ ਉਦੋਂ ਤੋਂ ਤੁਸੀਂ ਇਸ ਜਗ੍ਹਾ ਤੋਂ ਮੰਨ ਲਓ ਕਿ ਬ੍ਰੇਕਆਊਟ ਹੋ ਰਿਹਾ ਤੇ ਇੱਥੇ ਫੇਲਡ ਹੋਣ 'ਤੇ ਜਿਹੜੀ ਰਿਸਕੀ ਟ੍ਰੇਡ ਲੈ ਕੇ ਡਾਊਨ ਸਾਈਡ ਲਈ ਜਾ ਸਕਦੇ ਹੋ, ਠੀਕ ਆ। ਤੇ ਜੇ ਫੇਲਡ ਬ੍ਰੇਕਡਾਊਨ ਹੋ ਰਿਹਾ ਤਾਂ ਇੱਥੇ ਰਿਸਕੀ ਟ੍ਰੇਡ ਲੈ ਕੇ ਤੁਸੀਂ ਅਪ ਸਾਈਡ ਲਈ ਜਾ ਸਕਦੇ ਹੋ। ਪਰ ਇੱਥੇ ਆਪਾਂ ਕੀ ਕਰਨਾ ਕਿ ਜੇ ਹੁਣ ਤਾਂ ਆਪਾਂ ਕੀ ਦੇਖ ਰਹੇ ਹਾਂ, ਬ੍ਰੇਕ ਡਾਊਨ ਦੇਖ ਰਹੇ ਹਾਂ, ਫੇਕ ਨਹੀਂ ਦੇਖ ਰਹੇ, ਨਾ ਹੀ ਫੇਕ ਬ੍ਰੇਕਆਊਟ ਦੇਖ ਰਹੇ ਹਾਂ। ਤੇ ਇੱਥੇ ਆਪਾਂ ਟ੍ਰੇਡ ਕੀ ਕਰਾਂਗੇ, ਸਪੋਰਟ ਨੂੰ ਬ੍ਰੇਕ ਹੋਣ ਤੇ ਬ੍ਰੇਕ ਡਾਊਨ ਲਈ ਕਰਾਂਗੇ, ਰੈਜ਼ਿਸਟੈਂਸ ਨੂੰ ਬ੍ਰੇਕ ਹੋਣ ਤੇ ਬ੍ਰੇਕਆਊਟ ਲਈ ਕਰਾਂਗੇ, ਠੀਕ ਹੈ। ਫੇਕ ਇਸ ਤੋਂ ਉਲਟਾ ਹੋਵੇਗਾ ਬਿਲਕੁਲ, ਜੋ ਜਿਸ ਨੂੰ ਆਪਾਂ ਫੇਲਡ ਕਹਿੰਦੇ ਹਾਂ। ਇਹਦੇ ਵਿੱਚ ਸੇਮ ਉਹੀ ਕੰਡੀਸ਼ਨ, ਕੈਂਡਲ ਥੱਲੇ ਕਲੋਜ਼ ਹੋਣ ਜਾਣ ਨਾਲ ਨਹੀਂ ਮੰਨਣਾ, ਕਿਉਂਕਿ ਕੈਂਡਲ ਤਾਂ ਇੱਥੇ ਵੀ ਕਲੋਜ਼ ਹੋਇਆ ਸੀ, ਇੱਥੇ ਵੀ ਆਲਮੋਸਟ ਕਲੋਜ਼ ਹੋਇਆ ਹੋਵੇਗਾ। ਜੇ ਧਿਆਨ ਨਾਲ ਤੁਸੀਂ ਦੇਖੋਗੇ ਤਾਂ ਇਸ ਨਾਲ ਆਪਾਂ ਇਹ ਨਹੀਂ ਮੰਨ ਲੈਣਾ ਕਿ ਬ੍ਰੇਕਆਊਟ ਹੋਇਆ। ਇੱਥੇ ਵੀ ਤੁਸੀਂ ਉਹੀ ਕੰਡੀਸ਼ਨ ਵਰਤ ਸਕਦੇ ਹੋ ਕਿ ਨੈਕਸਟ ਕੈਂਡਲ ਇਹਦਾ ਲੋ ਬ੍ਰੇਕ ਕਰਨ 'ਤੇ ਤੁਸੀਂ ਟ੍ਰੇਡ ਲੈ ਸਕਦੇ ਹੋ, ਠੀਕ ਹੈ। ਹੁਣ ਇੱਥੇ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂਗਾ ਜਿਹੜੀ ਕਿ ਮਤਲਬ ਕਿ ਮਾਰਕੀਟ ਦੇ ਵਿੱਚ ਕੋਈ ਵੀ ਬੰਦਾ ਪਤਾ ਨਹੀਂ ਕਰ ਸਕਦਾ, ਚਾਹੇ ਮੈਂ ਚਾਹੇ ਕੋਈ ਵੀ, ਕਿ ਮਾਰਕੀਟ ਜਿਹੜੀ ਹੈ ਨਾ ਇਹ ਬਹੁਤ ਹੀ ਵੱਡੀ ਕੀ ਆ ਕਿ ਤੁਸੀਂ ਕਹਿ ਲਓ ਕਿ ਚੋਰ ਹੁੰਦੀ ਹੈ, ਠੀਕ ਹੈ। ਕਿਸੇ ਨੂੰ ਵੀ ਆਪਣੇ ਆਪ ਨੂੰ ਪਤਾ ਨਹੀਂ ਲਗਾਉਣ ਦਿੰਦੀ ਕਿਸੇ ਨੇ ਕਿਸ ਸਾਈਡ ਜਾਣਾ ਆ, ਜਾਂ ਮੂਵ ਦੇ ਵਿੱਚ ਐਂਟਰੀ ਨਹੀਂ ਕਰਨ ਦਿੰਦੀ, ਇਹ ਸਮਝ ਲਓ, ਠੀਕ ਹੈ। ਤੇ ਇਸ ਕਰਕੇ ਪੂਰਾ ਕਦੇ ਵੀ ਡੋਟ ਟੂ ਡੋਟ ਨਹੀਂ ਸਮਝਣਾ। ਕਈ ਵਾਰੀ ਮਾਰਕੀਟ ਕੀ ਕਰੇਗੀ, ਇਸ ਤਰ੍ਹਾਂ ਦੇਖੋ ਕਿ ਆਹ ਜਿਹੜਾ ਲੋ ਇਹਦਾ ਹਾਈ ਆ, ਇਸ ਨੂੰ ਟੱਚ ਹੀ ਨਹੀਂ ਕੀਤਾ ਤੇ ਆਪਾਂ ਇੱਥੇ ਟੱਚ ਦੀ ਵੇਟ ਕਰਦੇ ਰਵਾਂਗੇ ਤੇ ਆਪਣੀ ਐਂਟਰੀ ਮਿਸ ਹੋ ਜਾਵੇਗੀ, ਠੀਕ ਹੈ। ਇਸ ਚੀਜ਼ 'ਤੇ ਬਿਲਕੁਲ ਵੀ ਨਹੀਂ ਜਾਣਾ, ਇਹ ਪੂਰਾ ਪੂਰਾ ਕੁਝ ਨਹੀਂ ਹੁੰਦਾ। ਬਹੁਤ ਵਾਰੀ ਇਸ ਤਰ੍ਹਾਂ ਮਾਰਕੀਟ ਕਰਦੀ ਹੈ, ਜੋ ਵੀ ਆਪਣਾ ਰੈਜ਼ਿਸਟੈਂਸ ਹੁੰਦਾ ਉਸ ਨੂੰ ਟੱਚ ਕਰਕੇ ਨਹੀਂ ਜਾਂਦੀ, ਪੂਰਾ ਟੱਚ ਕਰਕੇ ਨਹੀਂ ਜਾਂਦੀ, ਬਿਲਕੁਲ ਹੀ ਛੋਟੇ ਜਿਹੇ ਪੁਆਇੰਟ ਤੋਂ ਉਸ ਨੂੰ ਮਿਸ ਕਰਕੇ ਚਲੀ ਜਾਂਦੀ ਹੈ, ਜਿਹਦੇ ਨਾਲ ਆਪਾਂ ਐਂਟਰੀਆਂ ਆਪਣੀਆਂ ਛੱਡ ਦਿੰਦੇ ਹਾਂ ਤੇ ਬਾਅਦ ਦੇ ਵਿੱਚ ਆਪਾਂ ਨੂੰ ਪਛਤਾਵਾ ਹੁੰਦਾ ਕਿ ਐਂਟਰੀ ਕਰ ਲੈਣੀ ਚਾਹੀਦੀ ਸੀ। ਇਹ ਚੀਜ਼ ਦਾ ਧਿਆਨ ਦਿਓ, ਇਸ ਨੂੰ ਕੋਈ ਵੀ 100% ਪਤਾ ਨਹੀਂ ਕਰ ਸਕਦਾ। ਚਾਹੇ ਤੁਸੀਂ ਇਹ ਸਮਝ ਲਓ ਕਿ ਅੱਡੋ ਅੱਡੀ ਜਗ੍ਹਾ 'ਤੇ ਚਾਰਟ ਆਉਂਦੇ ਆ ਤੇ ਹੋ ਸਕਦਾ ਆ ਕਿ ਰੀਅਲ ਚਾਰਟ ਪੂਰਾ ਕਿਸੇ ਵੀ ਜਗ੍ਹਾ 'ਤੇ ਨਾ ਪਹੁੰਚਦਾ ਹੋਵੇ, ਇਹ ਚੀਜ਼ ਸਮਝ ਲਓ, ਜਾਂ ਤੁਸੀਂ ਮੈਨੀਪੂਲੇਸ਼ਨ ਸਮਝ ਲਓ, ਕੁਛ ਵੀ ਸਮਝ ਲਓ, ਪਰ ਇਹ ਕਈ ਵਾਰੀ ਬਹੁਤ ਵਾਰੀ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਕਿ 100% ਤੁਹਾਡਾ ਸਪੋਰਟ ਜਾਂ ਰੈਜ਼ਿਸਟੈਂਸ ਕਈ ਵਾਰੀ ਟੱਚ ਕਰਕੇ ਇਹ ਨਹੀਂ ਜਾਵੇਗੀ। ਤੇ ਆਪਾਂ ਬਾਅਦ ਦੇ ਵਿੱਚ ਕੀ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਆਪਾਂ ਇਸ ਨੂੰ ਸਪੋਰਟ ਮਾਰਕ ਕਰਨਾ ਸ਼ੁਰੂ ਕਰ ਦਾਂਗੇ ਜਾਂ ਇਸ ਨੂੰ ਆਪਾਂ ਸਪੋਰਟ ਮਾਰਕ ਕਰਨਾ ਸ਼ੁਰੂ ਕਰ ਦੇਵਾਂਗੇ, ਠੀਕ ਹੈ। ਜਿਹਦੇ ਨਾਲ ਕਿ ਆਪਾਂ ਕੀ ਹੋਊਗਾ, ਇੱਥੇ ਜਾ ਕੇ ਐਂਟਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਚਲੋ ਇੱਥੇ ਤਾਂ ਹੁਣ ਆਪਾਂ ਨੂੰ ਦਿਸ ਰਿਹਾ ਕਿ ਅੱਗੇ ਇੱਥੋਂ ਤੱਕ ਚੱਲੀ, ਪਰ ਉਦੋਂ ਆਪਾਂ ਨੂੰ ਲੱਗ ਰਿਹਾ ਹੋਵੇਗਾ ਕਿ ਹੋਰ ਥੱਲੇ ਜਾਵੇਗੀ ਤੇ ਬਾਅਦ ਦੇ ਵਿੱਚ ਆਪਣਾ ਨਾ ਤਾਂ ਰਿਸਕ ਰਿਵਾਰਡ ਸਹੀ ਬੈਠੇਗਾ ਤੇ ਐਂਟਰੀ ਵੀ ਉਦੋਂ ਹੋਵੇਗੀ ਜਦੋਂ ਪ੍ਰੀਮੀਅਮ ਪੂਰਾ ਵੱਧ ਚੁੱਕਿਆ ਹੋਵੇਗਾ। ਤੇ ਇਸ ਚੀਜ਼ ਤੋਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਇਹ ਬਹੁਤ ਵਾਰੀ ਤੁਹਾਨੂੰ ਵੇਖਣ ਨੂੰ ਮਿਲ ਜਾਵੇਗਾ ਤੇ ਆਪਾਂ ਪਰ ਇਸ ਨੂੰ ਰੀਟੈਸਟ ਮੰਨ ਹੀ ਲੈਣਾ ਹੁੰਦਾ, ਠੀਕ ਹੈ। ਇਹ ਚੀਜ਼ ਮੈਂ ਇੱਥੇ ਦੱਸਣੀ ਸੀ ਤੁਹਾਨੂੰ। ਇਹਦੇ ਵਿੱਚ ਹੁਣ ਆਪਾਂ ਇਹੀ ਆ ਕਿ ਦੂਸਰਾ ਕੈਂਡਲ ਉਹਦਾ ਲੋ ਬ੍ਰੇਕ ਕਰੇ ਮੇਨ, ਤੁਸੀਂ ਇਹਦੇ ਆਸ-ਪਾਸ ਆ ਕੇ ਤਾਂ ਉੱਥੇ ਐਂਟਰੀ ਕਰ ਲੈਣੀ ਹੈ। ਜੇ ਟੱਚ ਕਰਕੇ ਤੇ ਉਸ ਤੋਂ ਬਾਅਦ ਲੋ ਬ੍ਰੇਕ ਕਰਦਾ ਤਾਂ ਉੱਥੇ ਵੀ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਇਲਾਵਾ ਜਿਹੜੀ ਆਪਣੀ ਨੈਕਸਟ ਕੰਡੀਸ਼ਨ ਸੀ, ਜਿਹੜੀਆਂ ਪਿਛਲੀਆਂ ਕੰਡੀਸ਼ਨਾਂ ਸੀ, ਉਹ ਇਹਦੇ ਵਿੱਚ ਤੁਸੀਂ ਵਰਤਣ ਦੀ ਕਿਉਂਕਿ ਲੋੜ ਨਹੀਂ, ਇਹਦੇ ਵਿੱਚ ਓਨਾ ਟਾਈਮ ਹੀ ਨਹੀਂ ਹੁੰਦਾ ਮਾਰਕੀਟ ਕੋਲੇ, ਕਿਉਂਕਿ ਰੇਂਜ ਬਹੁਤ ਛੋਟੀ ਹੁੰਦੀ ਹੈ। ਜਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਜਿਹੜੀਆਂ ਉਹ ਕੰਡੀਸ਼ਨਾਂ ਦੇਖਣੀਆਂ ਤੇ ਇਸ ਤੋਂ ਛੋਟੇ ਟਾਈਮ ਫਰੇਮ 'ਤੇ ਸਵਿਚ ਹੋ ਕੇ ਦੇਖ ਸਕਦੇ ਹੋ, ਠੀਕ ਹੈ। ਉੱਤੇ ਕਿਵੇਂ ਜਾਣਾ ਹੈ? ਉੱਤੇ ਜਿਵੇਂ ਮੰਨ ਲਓ ਕਿ 5 ਮਿੰਟ 'ਤੇ ਆਪਾਂ ਕੋਈ ਰੇਂਜ ਮਾਰਕ ਕੀਤੀ ਹੈ ਤੇ ਉਸ ਤੋਂ ਬਾਅਦ ਤੁਸੀਂ 1 ਮਿੰਟ 'ਤੇ ਚਲੇ ਜਾਓਗੇ ਤਾਂ ਉੱਥੇ ਤੁਹਾਨੂੰ ਉਹ ਵੀ ਕੰਡੀਸ਼ਨਾਂ ਦਿਸ ਜਾਣਗੀਆਂ ਜਿਹੜੀਆਂ ਆਪਾਂ ਦੱਸੀਆਂ ਸੀ। 5 ਮਿੰਟ 'ਤੇ ਮੰਨ ਲਓ ਕੋਈ ਰੇਂਜ ਬਣ ਰਹੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਛੋਟੇ ਟਾਈਮ ਫਰੇਮ 'ਤੇ ਦੂਸਰੀਆਂ ਕੰਡੀਸ਼ਨਾਂ ਨਾਲ ਵੀ ਟ੍ਰੇਡ ਕਰ ਸਕਦੇ ਹੋ ਜਿਹੜੀਆਂ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸੀਆਂ, ਠੀਕ ਹੈ। ਇਹਦੇ ਵਿੱਚ ਵੀ ਉਹੀ ਦੇਖੋਗੇ, ਕੈਂਡਲ ਥੱਲੇ ਕਲੋਜ਼ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਦੋ ਵਾਰੀ ਇਸ ਤਰ੍ਹਾਂ ਸਟਰਕਚਰ ਸ਼ਿਫਟ ਹੋਣ 'ਤੇ ਤੁਸੀਂ ਐਂਟਰੀ ਲੈ ਸਕਦੇ ਹੋ 1 ਮਿੰਟ 'ਤੇ, ਜੇ ਇਹ ਚੀਜ਼ ਕਰਨੀ ਹੈ ਤਾਂ, ਠੀਕ ਹੈ। ਮਤਲਬ ਕਿ ਵੱਡੇ ਟਾਈਮ ਫਰੇਮ 'ਤੇ ਰੇਂਜ ਮਾਰਕ ਕਰਕੇ ਤੇ ਉਸ ਤੋਂ ਬਾਅਦ ਛੋਟੇ ਟਾਈਮ ਫਰੇਮ 'ਤੇ। ਪਰ ਮੈਂ ਇਹੀ ਕਹਾਂਗਾ ਕਿ ਜ਼ਿਆਦਾ ਕਨਫਿਊਜ਼ਨ ਦੇ ਵਿੱਚ ਆਉਣ ਦੀ ਲੋੜ ਨਹੀਂ, ਹਰ ਵਾਰੀ ਤੁਸੀਂ ਫਿਰ ਵੀ ਸਹੀ ਨਹੀਂ ਹੋ ਸਕਦੇ, ਠੀਕ ਹੈ। ਇਸ ਕਰਕੇ ਜਿੰਨਾ ਸਿੰਪਲ ਰੱਖੋਗੇ ਮਾਰਕੀਟ ਨੂੰ, ਉਨਾ ਹੀ ਤੁਹਾਡੇ ਲਈ ਵਧੀਆ ਰਹੇਗਾ ਤੇ ਉਨਾ ਹੀ ਈਜ਼ੀ ਰਹੇਗਾ ਮਾਰਕੀਟ ਨੂੰ ਪਛਾਣਨਾ ਤੇ ਟ੍ਰੇਡ ਕਰਨਾ, ਕਿਉਂਕਿ 100% ਫੁੱਲਫਿਲ ਕੋਈ ਵੀ ਕੰਡੀਸ਼ਨ ਬਹੁਤ ਘੱਟ ਹੁੰਦੀ ਹੈ, ਜਦੋਂ ਵੀ ਹੁੰਦੀ ਹੈ। ਇਹ ਦੇਖੋ, ਆਪਾਂ ਹੁਣ ਇਸ ਨੂੰ ਛੋਟੇ ਟਾਈਮ ਫਰੇਮ 'ਤੇ ਕੀਤਾ 3 ਮਿੰਟ 'ਤੇ, ਤਾਂ ਉੱਥੇ ਬਿਲਕੁਲ ਪੂਰਾ ਰੀਟੈਸਟ ਉਹ ਹੋਇਆ ਹੋਇਆ ਹੈ, ਠੀਕ ਹੈ। ਰੇਂਜ ਦੇਖੋ, ਪੂਰੀ ਰੀਟੈਸਟ ਹੋਈ ਹੋਈ ਹੈ, ਠੀਕ ਹੈ। ਇਸ ਕਰਕੇ ਇਸ ਚੱਕਰ ਦੇ ਵਿੱਚ ਨਹੀਂ ਪੈਣਾ, ਪੂਰੀ ਰੀਟੈਸਟ ਨਹੀਂ ਵੀ ਹੁੰਦੀ ਤਾਂ ਇਹੀ ਰੱਖਣਾ ਹੈ ਕਿ ਕੈਂਡਲ ਥੱਲੇ ਕਲੋਜ਼ ਹੋਣ ਤੋਂ ਬਾਅਦ ਨੈਕਸਟ ਕੈਂਡਲ ਜਦੋਂ ਉਹਦਾ ਲੋ ਬ੍ਰੇਕ ਕਰੇ, ਉੱਥੇ ਐਂਟਰੀ ਲੈਣ ਦੀ ਕੋਸ਼ਿਸ਼ ਕਰੋ। ਹੁਣ ਇਸ ਦੇ ਵਿੱਚ ਆਪਾਂ ਰੇਂਜ ਬ੍ਰੇਕਡਾਊਨ ਦੇ ਵਿੱਚ ਮੈਂ ਤਾਂ ਵੈਸੇ ਪਰਸਨਲੀ ਜੋ ਵੀ ਪਿੱਛੇ ਸਵਿੰਗ ਹਾਈ ਹੁੰਦਾ ਉੱਥੇ Stop Loss ਰੱਖਦਾ ਹਾਂ, ਕਿਉਂਕਿ ਮਾਰਕੀਟ ਕਈ ਵਾਰੀ ਕੀ ਕਰਦੀ ਹੈ ਕਿ ਇਸ ਤਰ੍ਹਾਂ ਕਰਕੇ ਫਿਰ ਇੱਕ ਵਾਰੀ ਇੱਥੇ ਆਣ ਕੇ Stop Loss ਕੱਟ ਕੇ ਇਸ ਤਰ੍ਹਾਂ ਚਲੀ ਜਾਂਦੀ ਹੈ, ਠੀਕ ਹੈ। ਤੇ ਤੁਸੀਂ ਇਹ ਕਰ ਸਕਦੇ ਜੋ ਕਿ ਜੇ Stop Loss ਛੋਟਾ ਰੱਖਣਾ ਤਾਂ ਇਸੇ ਕੈਂਡਲ 'ਤੇ ਰੱਖੋ, ਨਹੀਂ ਤਾਂ ਦੋ ਕੈਂਡਲਾਂ ਦੇ ਹਾਈ 'ਤੇ ਤੁਸੀਂ Stop Loss ਲਗਾ ਸਕਦੇ ਜੋ ਡਾਊਨ ਸਾਈਡ ਲਈ। ਸੇਮ ਇਸੇ ਤਰ੍ਹਾਂ ਤੁਸੀਂ ਅਪ ਸਾਈਡ ਵੀ ਕਰ ਸਕਦੇ ਜੋ। ਅਪ ਸਾਈਡ ਦੀ ਵੀ ਹਮ ਐਗਜ਼ਾਮਪਲ ਹੁਣ ਦੇਖ ਲੈਂਦੇ ਹਾਂ, 5 ਮਿੰਟ 'ਤੇ ਚੱਲਾਂਗੇ। ਹੁਣ ਦੇਖੋ, ਇੱਥੇ ਇੱਕ ਆਪਾਂ ਨੂੰ ਰੇਂਜ ਮਿਲ ਗਈ ਸੀ ਤੇ ਇਹ ਦੇਖੋ ਆਪਾਂ ਇੱਥੋਂ ਹਾਈ ਮਾਰਕ ਕੀਤਾ ਤੇ ਉਸ ਤੋਂ ਬਾਅਦ ਆ ਪਹਿਲੀ ਵਾਰੀ ਪ੍ਰਾਈਸ ਜਿਸ ਜਗ੍ਹਾ ਤੋਂ ਉੱਠਿਆ ਸੀ ਉਹ ਆਪਾਂ ਲੋ ਮਾਰਕ ਕਰ ਲਿਆ, ਠੀਕ ਹੈ। ਇਹ ਆਪਣਾ ਬਣ ਗਿਆ ਬਾਕਸ, ਇੱਕ ਰੈਕਟੈਂਗਲ ਬਣ ਗਿਆ ਜਿਸ ਨੂੰ ਕਹਿ ਸਕਦੇ ਹੋ। ਤੇ ਉਸ ਤੋਂ ਬਾਅਦ ਦੇਖੋ ਇੱਥੇ ਫੇਕ ਬ੍ਰੇਕਆਊਟ ਹੋਇਆ, ਫਿਰ ਥੱਲੇ ਆਇਆ, ਫਿਰ ਫੇਕ ਬ੍ਰੇਕਆਊਟ। ਉਸ ਤੋਂ ਬਾਅਦ ਦੇਖੋ ਕਿ ਆਹ ਕੈਂਡਲ ਉੱਤੇ ਕਲੋਜ਼ ਕੀਤਾ, ਠੀਕ ਹੈ, ਆਹ ਕੈਂਡਲ ਉੱਤੇ ਕਲੋਜ਼ ਕੀਤਾ। ਉਸ ਤੋਂ ਬਾਅਦ ਆ ਨੈਕਸਟ ਕੈਂਡਲ ਨੇ ਇਹਦਾ ਹਾਈ ਕ੍ਰੋਸ ਕੀਤਾ, ਪਰ ਇਹ ਲੋ ਬਹੁਤ ਥੱਲੇ ਆ ਗਿਆ ਸੀ, ਠੀਕ ਹੈ। ਹੁਣ ਇਹਦੇ ਵਿੱਚ ਜੇ ਤੁਸੀਂ ਐਂਟਰੀ ਲਈ ਹੋਵੇਗੀ ਤਾਂ ਜੇ ਤੁਸੀਂ Stop Loss ਇਹਦੇ ਥੱਲੇ ਰੱਖਿਆ ਹੋਵੇਗਾ ਤਾਂ ਤੁਹਾਡਾ ਇੱਥੇ ਐਸਐਲ ਹਿੱਟ ਹੋਵੇਗਾ, ਠੀਕ ਹੈ। ਇਹ ਚੀਜ਼ ਤੁਸੀਂ ਧਿਆਨ ਦੇਣੀ ਆ। ਇਸੇ ਕਰਕੇ ਮੈਂ ਮਤਲਬ ਕਿ ਰੇਂਜ ਦਾ ਜਿਹੜਾ ਥੱਲੇ ਵਾਲਾ ਪਾਸਾ ਉੱਥੇ Stop Loss ਰੱਖਣਾ ਪਸੰਦ ਕਰਦਾ ਜ਼ਿਆਦਾਤਰ। ਕੈਂਡਲ ਦੇ ਵਿੱਚ ਤੁਹਾਡੇ ਬਹੁਤ ਵਾਰੀ Stop Loss ਹਿੱਟ ਹੋਣਗੇ ਵੀ, ਪਰ ਬਹੁਤ ਵਾਰੀ ਪ੍ਰੋਫਿਟ ਵੀ ਮਿਲੇਗਾ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਗੀ। ਪਰ ਇਹ ਚੀਜ਼ ਧਿਆਨ ਦੇਣੀ ਹੈ ਕਿ 100% ਜਿਵੇਂ ਆਪਾਂ ਕਿਹਾ ਕੁਛ ਨਹੀਂ, ਪਰ ਆਪਾਂ ਰੀਟੈਸਟ ਦੀ ਜੇ ਐਗਜ਼ਾਮਪਲ ਦੇਖੀਏ ਤਾਂ ਬਿਲਕੁਲ ਹੋਇਆ ਹੋਇਆ ਹੈ। ਉਸ ਤੋਂ ਬਾਅਦ ਹੁਣ ਕਈ ਵੈਸੇ ਅਸਲੀ ਬ੍ਰੇਕਆਊਟ ਤਾਂ ਆਪਾਂ ਇੱਥੇ ਹੀ ਮੰਨ ਲੈਣਾ ਸੀ। ਹੁਣ ਜੇ ਆਪਾਂ ਬਾਅਦ ਦੇ ਵਿੱਚ ਦੇਖਣ ਦੇ ਵਿੱਚ ਸੋਚੀਏ ਤਾਂ ਇੱਥੋਂ ਵੀ ਆਪਾਂ ਟ੍ਰੇਡ ਕਰ ਸਕਦੇ ਸੀ, ਪਰ ਕੀ ਹੈ ਕਿ ਉਦੋਂ ਥੋੜ੍ਹੀ ਪਤਾ ਹੈ ਕਿ ਬਾਅਦ ਦੇ ਵਿੱਚ ਐਵੇਂ ਹੋਣਾ ਹੈ ਜਾਂ ਐਵੇਂ ਹੋਣਾ, ਇਹ ਤਾਂ ਆਪਾਂ ਨੂੰ ਬਾਅਦ ਦੇ ਵਿੱਚ ਪਤਾ ਚੱਲਦਾ ਹੈ, ਠੀਕ ਹੈ। ਲਾਈਵ ਮਾਰਕੀਟ ਦੇ ਵਿੱਚ ਤਾਂ ਆਪਾਂ ਨੂੰ ਡਿਸੀਜਨ ਲੈਣਾ ਪੈਂਦਾ ਹੈ। ਇਹੀ ਹੈ ਕਿ ਹੁਣ ਇਹਦੇ ਵਿੱਚ ਤੁਸੀਂ Stop Loss ਦੇ ਤਰੀਕੇ ਨੂੰ, ਜੇ ਤੁਸੀਂ ਥੋੜ੍ਹਾ ਜਿਹਾ Stop Loss ਵੱਡਾ ਰੱਖ ਸਕਦੇ ਜੋ, ਤਾਂ ਜੋ ਵੀ ਲਾਸਟ ਸਵਿੰਗ ਲੋ ਜਾਂ ਪਰਸਨਲੀ ਜੋ ਵੀ ਸਪੋਰਟ ਹੋਵੇਗਾ ਉਹਦੇ ਆਸ-ਪਾਸ ਜੋ ਲੋ ਹੋਵੇ ਉੱਥੇ Stop Loss ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਬ੍ਰੇਕਆਊਟ ਕਰਦੀ ਹੈ ਮਾਰਕੀਟ ਜਾਂ ਬ੍ਰੇਕਡਾਊਨ ਕਰਦੀ ਹੈ, ਬਾਅਦ ਦੇ ਵਿੱਚ ਉੱਥੇ ਆਉਣ ਦੇ ਚਾਂਸ ਘੱਟ ਹੋ ਜਾਂਦੇ ਆ। ਮੈਂ ਇਹ ਤਾਂ ਨਹੀਂ ਕਹਾਂਗਾ ਕਿ ਆਉਂਦੀ ਹੀ ਨਹੀਂ, ਕਿਉਂਕਿ ਹੋ ਸਕਦਾ ਹੈ ਕਿ ਦੂਜੀ ਸਾਈਡ 'ਤੇ ਵੀ ਫੇਲਡ ਬ੍ਰੇਕਆਊਟ ਕਰਕੇ ਉੱਧਰ ਆ ਜਾਵੇ, ਮਾਰਕੀਟ ਦਾ ਕੋਈ ਭਰੋਸਾ ਨਹੀਂ ਹੁੰਦਾ, ਪਰ ਇਹ ਆਪਾਂ ਮਤਲਬ ਇੱਕ ਬਚਣ ਦਾ ਤਰੀਕਾ ਕਹਿ ਸਕਦੇ ਹਾਂ, ਠੀਕ ਹੈ। ਕੈਂਡਲ ਦੇ ਥੱਲੇ ਜਾਂ ਸਵਿੰਗ ਲੋ ਦੇ ਥੱਲੇ ਵੀ SL ਉਸ ਦੇ ਹੋਣਾ ਚਾਹੀਦਾ ਜੋ ਬਿਲਕੁਲ ਹੀ ਪਿਛਲੇ ਸਪੋਰਟ ਜਾਂ ਜੇ ਆਪਾਂ ਡਾਊਨ ਸਾਈਡ ਨੂੰ ਕਰ ਰਹੇ ਹਾਂ ਤਾਂ ਰੈਜ਼ਿਸਟੈਂਸ ਦੇ ਆਸ-ਪਾਸ ਹੋਵੇ। ਹੁਣ ਇਹ ਬਿਲਕੁਲ ਹੀ ਮਤਲਬ ਕਿ ਆਪਣੇ ਬ੍ਰੇਕਆਊਟ ਵਾਲੀ ਜਗ੍ਹਾ 'ਤੇ ਸੀ, ਤਾਂ ਕਰਕੇ ਮਾਰਕੀਟ ਨੇ ਕੀ ਕੀਤਾ, ਜੋ ਵੀ ਇੱਥੋਂ ਬਾਏ ਕਰਕੇ ਆ ਰਹੇ ਸੀ ਉਹਨਾਂ ਨੂੰ ਕੱਢ ਕੇ ਫਿਰ ਬ੍ਰੇਕਆਊਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਬ੍ਰੇਕਆਊਟ 'ਤੇ ਟ੍ਰੇਡ ਕਰ ਸਕਦੇ ਹਾਂ। ਹੁਣ ਦੂਜਾ ਤਰੀਕਾ ਜਿਹੜਾ ਸੀ ਇਹਦੇ ਵਿੱਚ ਰੈਕਟੈਂਗਲ ਜਿਹੜਾ ਕਿ ਮਾਰਕੀਟ ਟਰੈਪ ਕਰਕੇ ਬ੍ਰੇਕਆਊਟ ਜਾਂ ਬ੍ਰੇਕਡਾਊਨ ਕਰਦੀ ਹੈ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਡੇ ਟਾਈਮ ਫਰੇਮ 'ਤੇ ਚੱਲਾਂਗੇ, ਲੱਭਣਾ ਪੈਣਾ ਉਹ, ਫਿਰ ਮੈਂ ਤੁਹਾਨੂੰ ਦਿਖਾਉਣਾ ਹੈ, ਠੀਕ ਹੈ। ਹੁਣ ਦੇਖੋ ਆਪਾਂ ਇੱਥੇ ਦੂਸਰਾ ਤਰੀਕਾ ਦੱਸਾਂਗੇ ਜਿਹਦੇ ਵਿੱਚ ਮਾਰਕੀਟ ਕੀ ਕਰਦੀ ਹੈ ਕਿ ਇੱਕ ਸਾਈਡ 'ਤੇ ਫੇਕ ਬ੍ਰੇਕਆਊਟ ਜਾਂ ਫੇਕ ਬ੍ਰੇਕਡਾਊਨ ਕਰਕੇ ਦੂਜੀ ਸਾਈਡ ਨੂੰ ਜਾਣਾ ਸ਼ੁਰੂ ਕਰਦੀ ਹੈ, ਠੀਕ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਲੇ ਕਰਾਂਗੇ ਕਿਉਂਕਿ ਇਹ ਪੁਰਾਣਾ ਆ। ਤਾਂ ਇੱਥੇ ਇਹ ਦੇਖੋ, ਹੁਣ ਇੱਥੇ ਮਾਰਕੀਟ ਨੇ ਇੱਕ ਉਸੇ ਤਰ੍ਹਾਂ ਹੀ ਰੇਂਜ ਬਣੀ ਸੀ, ਪੂਰਾ ਦਿਨ ਕੰਸੋਲੀਡੇਟ ਕੀਤਾ ਪਹਿਲਾਂ ਆਪਣਾ ਇਹ ਰੈਜ਼ਿਸਟੈਂਸ, ਠੀਕ ਹੈ। ਇੱਥੇ ਦੇਖੋ ਧਿਆਨ ਨਾਲ, ਮਾਰਕੀਟ ਨੇ ਪਹਿਲਾਂ ਕੀ ਕੀਤਾ, ਮਾਰਕੀਟ ਨੇ ਪਹਿਲੀ ਵਾਰੀ ਦੇਖੋ ਕੀਤਾ ਉੱਤੇ ਬ੍ਰੇਕਆਊਟ ਕਰਕੇ ਤੇ ਉਸ ਤੋਂ ਬਾਅਦ ਮਾਰਕੀਟ ਨੇ ਫੇਲਡ ਬ੍ਰੇਕਆਊਟ ਕਰਕੇ ਥੱਲੇ ਬ੍ਰੇਕਡਾਊਨ ਦਿੱਤਾ, ਠੀਕ ਹੈ। ਇਸ ਕੇਸ ਦੇ ਵਿੱਚ ਦੇਖੋ ਵੀ ਬਹੁਤ ਵਾਰੀ ਤੁਹਾਡਾ ਰੀਟੈਸਟ ਨਹੀਂ ਹੋਵੇਗਾ, ਠੀਕ ਹੈ, ਕਿਉਂਕਿ ਇਹਦੇ ਵਿੱਚ ਜਦੋਂ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੇਲਡ ਬ੍ਰੇਕਆਊਟ ਤੇ ਟ੍ਰੇਡ ਕਰਨ ਦਾ ਤਰੀਕਾ ਦੱਸਾਂਗੇ ਜਾਂ ਫੇਲਡ ਬ੍ਰੇਕਡਾਊਨ ਤੇ ਟ੍ਰੇਡ ਕਰਨ ਦਾ ਤਰੀਕਾ ਦੱਸਾਂਗੇ, ਉਹਦੇ ਵਿੱਚ ਵਾਸਤੇ ਆਪਾਂ ਟ੍ਰੇਡ ਇਸ ਜਗ੍ਹਾ ਤੇ ਹੀ ਕਰ ਲਵਾਂਗੇ। ਆਪਾਂ ਬਾਅਦ ਦੇ ਵਿੱਚ ਇਹ ਨਹੀਂ ਦੇਖਾਂਗੇ ਕਿ ਇੱਥੇ ਆਣ ਕੇ ਆਪਣੀ ਐਂਟਰੀ ਹੋਵੇ, ਠੀਕ ਹੈ। ਇੱਥੇ ਹੀ ਟ੍ਰੇਡ ਕਰਾਂਗੇ ਜਿੱਥੇ ਆਪਣਾ SL ਛੋਟਾ ਬਣੇਗਾ, ਜਿਹਦੇ ਨਾਲ ਕਿ ਆਪਾਂ ਨੂੰ ਟਾਰਗੇਟ ਵੱਡਾ ਮਿਲਣ ਦੇ ਚਾਂਸ ਹੋਣ, ਪਰ ਫੁੱਲ ਲੋ ਪ੍ਰੋਬੇਬਿਲਿਟੀ ਟ੍ਰੇਡ ਸੈਟਅਪ ਹੁੰਦੇ ਆ, ਠੀਕ ਹੈ। ਹੁਣ ਇੱਥੇ ਆਪਾਂ ਪਹਿਲੀ ਜਿਹੜਾ ਜਿੱਥੇ ਦੱਸਿਆ ਤੁਹਾਨੂੰ ਬੁਲਿੰਜਰ ਬੈਂਡ ਬਾਰੇ, ਉਹ ਉੱਥੇ ਮਿਸ ਹੋ ਗਿਆ, ਤਾਂ ਕਰਕੇ ਹੁਣ ਆਪਾਂ ਇੱਥੇ ਦੱਸਾਂਗੇ, ਠੀਕ ਹੈ, ਕਿ ਉਹਦੀ ਸਹਾਇਤਾ ਕਿਵੇਂ ਲੈਣੀ ਆ। ਬੁਲਿੰਜਰ ਬੈਂਡ ਤੁਹਾਡੀ ਹੈਲਪ ਕਰਦਾ ਹੈ ਉਦੋਂ ਜਦੋਂ ਮਾਰਕੀਟ ਸਾਈਡਵੇਜ਼ ਹੁੰਦੀ ਹੈ, ਤੇ ਜਿਹੜਾ ਇਹ ਬਾਕਸ ਬਣਦਾ ਕੋਈ ਵੀ ਰੈਕਟੈਂਗਲ, ਉਦੋਂ ਮਾਰਕੀਟ ਸਾਈਡਵੇਜ਼ ਹੁੰਦੀ ਕਿਸੇ ਵੀ ਰੇਂਜ ਟਾਈਮ ਫਰੇਮ 'ਤੇ, ਜਿਵੇਂ ਕਿ 5 ਮਿੰਟ 'ਤੇ। ਤੇ ਆਪਾਂ ਲੋਕ ਕੀ ਕਰਦੇ ਆ, ਇਹਦੇ ਨਾਲ ਵੀ ਟ੍ਰੇਡ ਕਰਨੀ ਪਸੰਦ ਕਰਦੇ ਆ ਕਿ ਇਹਦਾ ਜਿਹੜਾ ਅਪਰ ਐਂਡ ਹੁੰਦਾ ਹੈ ਉਸ ਨੂੰ ਆਪਾਂ ਰੈਜ਼ਿਸਟੈਂਸ ਮੰਨ ਲੈਂਦੇ ਹਾਂ। ਦੂਸਰਾ ਰੈਜ਼ਿਸਟੈਂਸ ਵੀ ਆਪਣਾ ਉੱਥੇ ਹੀ ਹੁੰਦਾ ਹੈ ਤਕਰੀਬਨ, ਤੇ ਇਹ ਵੀ ਉਸੇ ਜਗ੍ਹਾ 'ਤੇ ਹੁੰਦਾ। ਜਦੋਂ ਹੀ ਕੈਂਡਲ ਇਹਦੇ ਉੱਤੇ ਕਲੋਜ਼ ਹੋ ਜਾਂਦਾ ਹੈ ਤੇ ਬਹੁਤ ਸਾਰੇ ਲੋਕ ਬ੍ਰੇਕਆਊਟ ਮੰਨ ਕੇ ਐਂਟਰੀ ਕਰਨ ਦੀ ਕੋਸ਼ਿਸ਼ ਕਰਦੇ ਆ।
ਤੇ ਉਹ ਟਰੈਪ ਹੋ ਜਾਂਦੇ ਆ, ਠੀਕ ਹੈ। ਤੇ ਨੈਕਸਟ ਕੈਂਡਲ ਜਦੋਂ ਦੁਬਾਰਾ ਵਿੱਚ ਕਲੋਜ਼ ਹੋ ਜਾਵੇ ਆਣ ਕੇ, ਤਾਂ ਮੰਨ ਲੈਂਦੇ ਆ ਜਿਹੜੇ ਫੇਕ ਬ੍ਰੇਕਆਊਟ 'ਤੇ ਟ੍ਰੇਡ ਕਰਦੇ ਆ ਕਿ ਹੁਣ ਫੇਕ ਬ੍ਰੇਕਆਊਟ ਹੋ ਗਿਆ, ਤਾਂ ਆਪਾਂ ਦੂਜੀ ਸਾਈਡ ਨੂੰ ਟ੍ਰੇਡ ਕਰਾਂਗੇ ਇਹਦੇ ਉੱਤੇ ਹਾਈ 'ਤੇ SL ਲਗਾ ਕੇ, ਠੀਕ ਹੈ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਇਸ ਨੂੰ ਸਪੋਰਟ ਜਾਂ ਰੈਜ਼ਿਸਟੈਂਸ ਵਜੋਂ ਵਰਤ ਸਕਦੇ ਜੋ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਰੇਂਜ ਬਣਦੀ ਹੈ, ਜੇ ਤੁਹਾਨੂੰ ਸਪੋਰਟ ਜਾਂ ਰੈਜ਼ਿਸਟੈਂਸ ਨਹੀਂ ਲੱਭ ਰਹੇ, ਠੀਕ ਹੈ। ਬ੍ਰੇਕਡਾਊਨ 'ਤੇ ਵੀ ਇਹਦੇ 'ਤੇ ਟ੍ਰੇਡ ਕਰ ਸਕਦੇ ਜੋ ਤੁਸੀਂ, ਜਦੋਂ ਥੱਲੇ ਵਾਲੀ ਰੇਂਜ ਤੋਂ ਥੱਲੇ ਕੈਂਡਲ ਕਲੋਜ਼ ਹੋ ਜਾਵੇ ਤਾਂ ਉੱਥੇ ਤੁਸੀਂ ਐਂਟਰੀ ਕਰਨੀ ਪਸੰਦ ਕਰ ਸਕਦੇ ਜੋ। ਉਸ ਤੋਂ ਬਾਅਦ ਉੱਥੇ ਰੀਟੈਸਟ ਵਗੈਰਾ ਤਾਂ ਨਹੀਂ ਤੁਹਾਨੂੰ ਪਤਾ ਚੱਲੇਗਾ, ਬਸ ਇਹੀ ਹੈ ਕਿ ਕੈਂਡਲ ਥੱਲੇ ਕਲੋਜ਼ ਹੋਣ 'ਤੇ ਉਹਦੇ ਹਾਈ 'ਤੇ ਕੈਂਡਲ 'ਤੇ Stop Loss ਲਗਾ ਕੇ ਤੁਸੀਂ ਪਲਾਨ ਕਰ ਸਕਦੇ ਜੋ, ਠੀਕ ਹੈ। ਜਦੋਂ ਵੀ ਇਸ ਤਰ੍ਹਾਂ ਦੀ ਰੇਂਜ ਬਣੇ। ਅਪ ਸਾਈਡ ਨੂੰ ਵੀ ਤੁਸੀਂ ਸੇਮ ਉੱਤੇ ਕੈਂਡਲ ਕਲੋਜ਼ ਹੋਣ 'ਤੇ ਨੈਕਸਟ ਕੈਂਡਲ ਉਹਦਾ ਹਾਈ ਕ੍ਰੋਸ ਕਰੇ ਤਾਂ ਉਹਦੇ ਥੱਲੇ Stop Loss ਲਗਾ ਕੇ ਟ੍ਰੇਡ ਪਲਾਨ ਕਰ ਸਕਦੇ ਜੋ, ਠੀਕ ਹੈ, ਬ੍ਰੇਕ ਆਊਟ 'ਤੇ ਬੋਲਿੰਜਰ ਬੈਂਡ ਦੇ 'ਤੇ। ਪਰ ਇਹਦੇ ਵਿੱਚ ਧਿਆਨ ਤੁਸੀਂ ਇਹ ਦੇਣਾ ਹੈ ਕਿ ਰੀਟੈਸਟ ਵਾਲਾ ਜਿਹੜਾ ਕੰਡੀਸ਼ਨ ਉਹ ਤੁਹਾਡੀ ਫੁੱਲਫਿਲ ਨਹੀਂ ਹੋਵੇਗੀ ਹਰ ਵਾਰ। ਕਿਉਂ ਨਹੀਂ ਹੋਵੇਗੀ? ਕਿਉਂਕਿ ਜਿਉਂ ਹੀ ਬ੍ਰੇਕ ਡਾਊਨ ਜਾਂ ਬ੍ਰੇਕ ਆਊਟ ਹੋਵੇਗਾ, ਬੋਲਿੰਜਰ ਬੈਂਡ ਖੁੱਲ੍ਹਣਾ ਸ਼ੁਰੂ ਹੋ ਜਾਵੇਗਾ, ਠੀਕ ਹੈ। ਇਹਦਾ ਜਿਹੜਾ ਆਹ ਹਿੱਸਾ ਖੁੱਲ੍ਹਣਾ ਸ਼ੁਰੂ ਹੋ ਜਾਵੇਗਾ ਅਤੇ ਨੈਕਸਟ ਕੈਂਡਲ ਤੁਸੀਂ ਦੇਖਦੇ ਰਹੋਗੇ ਕਿ ਰੀਟੈਸਟ ਨਹੀਂ ਕਰ ਰਿਹਾ ਅਤੇ ਮਾਰਕੀਟ ਥੱਲੇ ਤੁਰੀ ਜਾਵੇਗੀ ਜਾਂ ਉੱਤੇ ਤੁਰੀ ਜਾਵੇਗੀ, ਤਾਂ ਉੱਥੇ ਤੁਸੀਂ ਕਨਫਿਊਜ਼ ਹੋਵੋਗੇ, ਕਿਉਂਕਿ ਬੋਲਿੰਜਰ ਬੈਂਡ ਜਿਹੜਾ ਹੁੰਦਾ ਆ ਇਹ ਸਾਈਡਵੇਜ਼ ਰੇਂਜ ਵਾਸਤੇ ਹੁੰਦਾ ਹੈ, ਨਾ ਕਿ ਟ੍ਰੈਂਡੀ ਮਾਰਕੀਟ ਦੇ ਵਿੱਚ ਇਹਦਾ ਕੋਈ ਕੰਮ ਨਹੀਂ ਹੁੰਦਾ, ਨਾ ਹੀ ਉੱਥੇ ਇਸ ਤੋਂ ਰੈਜ਼ਿਸਟੈਂਸ ਲਵੇਗੀ ਮਾਰਕੀਟ, ਨਾ ਹੀ ਸਪੋਰਟ। ਇੱਥੇ ਤੁਹਾਡੇ ਕੰਮ ਇਹ ਆ ਜਾਵੇਗਾ। ਤੁਸੀਂ ਮਤਲਬ ਕਿ ਜੇ ਮਾਰਕ ਨਹੀਂ ਕਰ ਪਾ ਰਹੇ ਸਪੋਰਟ ਤੇ ਰੈਜ਼ਿਸਟੈਂਸ, ਤਾਂ ਇਸ ਦੇ ਨਾਲ ਤੁਸੀਂ ਇਸ ਦੀ ਹੈਲਪ ਲੈ ਸਕਦੇ ਜੋ, ਠੀਕ ਹੈ। ਹੁਣ ਇਹ ਜਿਹੜਾ ਤਰੀਕਾ ਹੁਣ ਆਪਾਂ ਲਾਸਟ 'ਤੇ ਤੁਹਾਨੂੰ ਦੱਸਿਆ ਕਿਸ ਤਰ੍ਹਾਂ ਰੇਂਜ ਦਾ ਉੱਤੇ ਨੂੰ ਫੇਲਡ ਬ੍ਰੇਕਆਊਟ ਕਰਕੇ ਫਿਰ ਮਾਰਕੀਟ ਥੱਲੇ ਜਾਣਾ ਪਸੰਦ ਕਰਦੀ ਹੈ ਅਤੇ ਇਸ ਦੇ ਉਲਟ ਥੱਲੇ ਨੂੰ ਬ੍ਰੇਕਡਾਊਨ ਕਰਕੇ ਫਿਰ ਮਾਰਕੀਟ ਉੱਤੇ ਜਾਣਾ ਪਸੰਦ ਕਰਦੀ ਹੈ। ਇਹ ਅਗਲੇ ਦੇ ਵਿੱਚ ਤੁਹਾਨੂੰ ਕਲੀਅਰ ਹੋ ਜਾਵੇਗਾ ਵੀਡੀਓ ਦੇ ਵਿੱਚ, ਜਦੋਂ ਆਪਾਂ ਤੁਹਾਨੂੰ ਫੇਲਡ ਬ੍ਰੇਕਆਊਟ ਤੇ ਫੇਲਡ ਬ੍ਰੇਕਡਾਊਨ 'ਤੇ ਟ੍ਰੇਡ ਕਰਨ ਦਾ ਤਰੀਕਾ ਦੱਸਾਂਗੇ। ਹੁਣ ਬ੍ਰੇਕਆਊਟ ਦੇ ਸਾਰੇ ਕਨਸੈਪਟ ਤੁਹਾਡੇ ਕਲੀਅਰ ਹੋ ਗਿਆ। ਇਹਨਾਂ ਵਾਸਤੇ ਹੁਣ ਕੋਈ ਵੀ ਕਨਸੈਪਟ ਹੋਰ ਮੇਰੇ ਕੋਲ ਨਹੀਂ ਹੈਗਾ, ਹੋ ਸਕਦਾ ਹੋਰ ਲੋਕ ਕਰਦੇ ਹੋਣ, ਪਰ ਆਪਾਂ ਇਸ ਇੰਨੇ ਕੁ ਹੀ ਤਰੀਕੇ ਆਪਣੇ ਕੋਲ ਹੈਗੇ ਜਿਨ੍ਹਾਂ ਨਾਲ ਆਪਾਂ ਕਰਦੇ। ਇਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਸਮਝਾ ਦਿੱਤੇ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।